ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਵਿਸ਼ਵ ਪੰਜਾਬੀ ਕਾਨਫਰੰਸ ਦਾ ਸਾਡੇ ਸਮਾਜ ਦੇ ਉੱਪਰ ਕੋਈ ਅਸਰ ਪੈ ਵੀ ਰਿਹਾ ਕਿ ਸਿਰਫ ਤੇ ਸਿਰਫ ਪੈਸਿਆਂ ਦੀ ਬਰਬਾਦੀ ਹੈ, ਜਾਂ ਫਿਰ ਉਸ ਤੋਂ ਬਿਨਾਂ ਜਿਹੜੇ ਅਸੀਂ ਡੈਲੀਗੇਟ ਇਕੱਠੇ ਕਰ ਲੈਂਦੇ ਹਾਂ, ਸੋ ਜਿਹੜੇ ਬੁੱਧੀਜੀਵੀ ਜਾਂ ਸਾਡੇ ਇੰਟੈਲੈਕਚੁਅਲ ਪਹੁੰਚਦੇ ਆ, ਕੀ ਉਹ ਪੰਜਾਬੀ ਦਾ ਜਿਹੜਾ ਭਾਸ਼ਣ ਹੈ ਸਿਰਫ ਉੱਥੋਂ ਤੱਕ ਹੀ ਰਹਿ ਜਾਂਦਾ ਕਿ ਇਸ ਤੋਂ ਬਾਅਦ ਵੀ ਉਹਦਾ ਕੋਈ, ਜਿਵੇਂ ਗੱਲ ਕਰਦੇ ਹਾਂ ਕਿ ਪੰਜਾਬੀ ਦੇ ਪ੍ਰਚਾਰ ਜਾਂ ਪ੍ਰਸਾਰ ਦੀ ਗੱਲ ਕਰਦੇ ਹਾਂ, ਕਿ ਉਹ ਹੋ ਰਿਹਾ? ਇਹਨਾਂ ਹੀ ਸਵਾਲਾਂ ਦਾ ਅੱਜ ਅਸੀਂ ਜਵਾਬ ਲਵਾਂਗੇ। ਸਾਡੇ ਸਟੂਡੀਓ ਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਨੇ ਸਰਦਾਰ ਦਲਬੀਰ ਸਿੰਘ ਕਥੂਰੀਆ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Raman ਜੀ, ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ, ਦਲਵੀਰ ਸਿੰਘ ਖੁੱਸਰਾ ਵੱਲੋਂ ਸਾਰੇ ਹੀ ਪ੍ਰੀਤ ਪੰਜਾਬੀ ਟੀਵੀ ਦੇ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਥੂਰੀਆ ਸਾਹਿਬ, ਮੈਂ ਜਿਵੇਂ ਤੁਹਾਨੂੰ ਦੇਖ ਰਿਹਾ, ਜਿਹੜੀ ਸ਼ਿੱਦਤ ਦੇ ਨਾਲ ਤੁਸੀਂ ਕੰਮ ਕਰ ਰਹੇ ਆ ਪੰਜਾਬੀ ਬਾਰੇ, ਪੰਜਾਬੀ ਭਾਸ਼ਾ ਬਾਰੇ, ਮਾਂ ਬੋਲੀ ਬਾਰੇ, ਪੰਜਾਬੀਅਤ ਬਾਰੇ, ਇਹਦੇ ਬਾਰੇ ਮੈਂ ਜਾਣਨ ਤੋਂ ਪਹਿਲਾਂ ਸਿਰਫ ਦੋ ਦੋ ਤਿੰਨ ਮਿੰਟ ਮੈਂ ਤੁਹਾਡੇ ਲੈਣਾ ਚਾਹਣਾ ਕਿ ਤੁਹਾਡੀ ਜ਼ਿੰਦਗੀ ਬਾਰੇ। ਜਦੋਂ ਤੁਸੀਂ ਕੈਨੇਡਾ ਦੇ ਵਿੱਚ ਪਹੁੰਚੇ, ਕੈਨੇਡਾ ਦੀ ਧਰਤੀ ਤੇ ਆਏ, ਕੀ ਉਦੋਂ ਹੀ ਇਹ ਸੁਪਨਾ ਲੈ ਲਿਆ ਸੀ ਕਿ ਕੁਝ ਇਸ ਤਰ੍ਹਾਂ ਦਾ ਵੀ ਕਰਿਆ ਜਾਣਾ ਕਿ ਮੈਂ ਆਪਣੀ ਭਾਸ਼ਾ ਜਾਂ ਆਪਣੀ ਮਾਂ ਬੋਲੀ ਬਾਰੇ ਕੰਮ ਕਰਨਾ?
ਹੂੰ ਹੂੰ ਦੇਖੋ, ਸਭ ਤੋਂ ਪਹਿਲਾਂ ਜਦੋਂ ਕੋਈ ਵੀ ਇਨਸਾਨ ਕਿਸੇ ਮੁਲਕ ਵਿੱਚ ਜਾਂਦਾ ਹੈ, ਜਿਵੇਂ ਕਿ ਅਸੀਂ ਆਏ ਸੀਗੇ, ਪਹਿਲੇ ਤਾਂ ਰੋਟੀ ਪਾਣੀ ਦਾ ਫਿਕਰ ਹੁੰਦਾ ਕਿ ਰੋਟੀ ਪਾਣੀ ਵਾਲੇ ਜੁਗਾੜ ਕੋ ਬਣਾਈਏ।
ਜੀ। ਹੂੰ
ਉਹ ਇਹਨਾਂ ਮੁਲਕਾਂ ਵਿੱਚ ਆ ਕੇ ਮਿਹਨਤ ਵੀ ਕਰਨੀ ਪੈਂਦੀ ਹੈ, ਔਰ ਤੋਂ ਟਾਈਮ ਨਹੀਂ ਮਿਲਦਾ।
ਹੂੰ ਠੀਕ ਹੈ।
ਜਦੋਂ ਪੰਜ ਸੱਤ ਦਸ ਸਾਲ ਨਿਕਲ ਜਾਂਦੇ ਆ, ਫਿਰ ਅਸੀਂ ਆਪਣੀ ਜਦੋਂ ਜ਼ਿੰਦਗੀ 'ਚ ਥੋੜ੍ਹੇ ਸੌਖੇ ਹੋ ਜਾਂਦੇ ਹਾਂ, ਦਿਲ 'ਚ ਸ਼ੌਂਕ ਤਾਂ ਹੁੰਦਾ ਹੀ ਕਿ ਜਿਹੜੀ ਜਿਹੜੀ ਜਗ੍ਹਾ ਤੋਂ ਅਸੀਂ ਆਏ ਹੋਏ ਹਾਂ, ਜਿਹੜੀ ਮਿੱਟੀ ਤੋਂ ਅਸੀਂ ਆਏ ਹਾਂ, ਉਹਦਾ ਮੋਹ ਤਾਂ ਸਾਡੇ ਅੰਦਰ ਹੁੰਦਾ ਹੀ ਹੈ।
ਹੂੰ ਹੂੰ ਜੀ ਜੀ।
ਉਹ ਪੰਜਾਬ ਦੀ ਧਰਤੀ ਜਿੱਥੋਂ ਅਸੀਂ ਆਏ ਸੀ ਚੱਲ ਕੇ, ਉਹਦਾ ਮੋਹ ਜਾਗਿਆ, ਪੰਜਾਬੀ ਦਾ ਮੋਹ ਜਾਗਿਆ।
ਹੂੰ ਹੂੰ
ਅਸੀਂ ਪੰਜਾਬੀ ਕਈ ਕਾਨਫਰੰਸਾਂ ਦੇ ਵਿੱਚ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ, ਉਸ ਤੋਂ ਬਾਅਦ ਕਈਆਂ ਸਭਾਵਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਤੇ ਉਦੋਂ ਤੋਂ ਲੱਗੇ ਹੋਏ ਹਾਂ ਕਿ ਮਾਂ ਬੋਲੀ ਪੰਜਾਬੀ ਵਾਸਤੇ ਕਿ ਅਸੀਂ ਅੱਜ ਜੇ ਬੈਠੇ ਹਾਂ ਨਾ ਐਜ਼ ਏ ਪੰਜਾਬੀ, ਮੈਂ ਕਹਿੰਦਾ ਕਹਿੰਦਾ ਹੁਣ ਸਾਨੂੰ ਪੰਜਾਬੀ ਹੋਣ 'ਤੇ ਮਾਣ ਹੈ ਕਿ ਅਸੀਂ ਜੇ ਅੱਜ ਇਸ ਜਗ੍ਹਾ 'ਤੇ ਪਹੁੰਚੇ ਹਾਂ ਸਾਡੀ ਅੱਜ ਤੇ ਅਸੀਂ ਪੰਜਾਬੀ ਕਰਕੇ ਹੀ ਹਾਂ।
ਹੂੰ ਹੂੰ ਜੀ।
ਅੱਜ ਨਾ ਪੰਜਾਬੀ ਸਾਡਾ ਪੰਜਾਬੀਆਂ ਦਾ ਵੀ ਨਾਂ ਹੈ, ਪੰਜਾਬੀ ਅੱਜ ਕੈਨੇਡਾ ਚੌਥੇ ਨੰਬਰ 'ਤੇ ਬੋਲੀ ਵੀ ਜਾਂਦੀ ਹੈ, ਤੇ ਸਾਨੂੰ ਜੋ ਦਿੱਤਾ ਪੰਜਾਬੀ ਨੇ ਦਿੱਤਾ।
ਬਿਲਕੁਲ। ਹੂੰ
ਕਈ ਵਾਰ Raman ਜੀ ਤੁਹਾਨੂੰ ਵੀ ਪਤਾ ਕਿ ਆਪਣੇ ਕਈ ਜਿਹੜੇ ਗਾਇਕ ਹੈ, ਵੱਡੇ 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 ਗਾਇਕ ਹੈ, ਕਹਿੰਦੇ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ।
ਹੂੰ
ਮੈਂ ਕਦੀ ਨਹੀਂ ਕਿਹਾ ਕਿ ਅਸੀਂ ਮਾਂ ਬੋਲੀ ਪੰਜਾਬੀ ਸੇਵਾ ਕਰ ਰਹੇ ਹਾਂ।
ਹੂੰ
ਮੈਂ ਕਹਿੰਦਾ ਕਿ ਅਸੀਂ ਮਾਂ ਬੋਲੀ ਪੰਜਾਬੀ ਦਾ ਕਰਜ਼ ਹੀ ਨਹੀਂ ਉਤਾਰ ਸਕਦੇ। ਸਾਨੂੰ ਜੋ ਦਿੱਤਾ ਮਾਂ ਬੋਲੀ ਨੇ ਦਿੱਤਾ ਹੈ। ਜੇ ਇੱਥੇ ਕੋਈ ਰੇਡੀਓ ਚੈਨਲ ਚੱਲਦੇ ਆ ਪੰਜਾਬੀ ਦੇ, ਟੀ ਵੀ ਚੱਲਦੇ ਆ, ਉਹਦਾ ਖੱਟਿਆ ਖਾਂਦੇ ਹਾਂ ਅਸੀਂ।
ਬਿਲਕੁਲ।
ਕਰਜ਼ ਕੀ, ਉਹਦਾ ਕਰਜ਼ ਉਤਾਰ ਦਈਏ ਨਹੀਂ ਬਹੁਤ ਹੈ।
ਹੂੰ ਉਲਟਾ ਉਲਟਾ ਮਾਂ ਬੋਲੀ ਸਾਡੀ ਸੇਵਾ ਕਰ ਰਹੀ ਹੈ।
ਅਸੀਂ ਕਿਹੜੀ ਉਹਦੀ ਸੇਵਾ ਕਰ ਰਹੇ ਹਾਂ? ਪੈਸੇ ਲੈਂਦੇ ਹਾਂ, ਕੰਮ ਕਰਦੇ ਹਾਂ, ਸਾਡੀ ਕਰਦੀ ਹੈ ਮਾਂ ਬੋਲੀ, ਸਾਡੀ ਸੇਵਾ ਕਰਦੀ ਹੈ।
ਹੂੰ ਹੂੰ
ਅਸੀਂ ਤਾਂ ਉਹਦਾ ਕਰਜ਼ ਉਤਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਸੇ ਸੰਦਰਭ ਵਿੱਚ ਅਸੀਂ ਜਦੋਂ ਮੈਂ ਸੋਚਿਆ ਕਿ ਆਪਾਂ ਨੂੰ ਮਾਂ ਬੋਲੀ ਵਾਸਤੇ ਕੁਝ ਕਰਨਾ ਚਾਹੀਦਾ, ਡੇਢ ਸਾਲ ਪਹਿਲਾਂ ਮੈਂ ਵਿਸ਼ਵ ਪੰਜਾਬੀ ਸਭਾ ਜਿਹੜੀ ਇਹ ਖੜ੍ਹੀ ਕੀਤੀ।
ਹੂੰ ਠੀਕ ਹੈ
ਇਹਦੇ 'ਚ ਇਹੀ ਸੋਚਿਆ ਕਿ ਸਾਡੀ ਮਾਂ ਬੋਲੀ ਪੰਜਾਬੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਕੀ ਕੀ ਕੰਮ ਹੋ ਸਕਦੇ ਆ।
ਜੀ।
ਮੈਨੂੰ ਕੋਈ ਜ਼ਿਆਦਾ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਮੈਨੂੰ ਕੋਈ ਜ਼ਿਆਦਾ ਨਹੀਂ ਸੀ ਇਸ ਬਾਰੇ ਪਤਾ।
ਹੂੰ
ਫਿਰ ਲੋਕਾਂ ਨਾਲ ਸਾਰਿਆਂ ਨਾਲ ਸਲਾਹ ਮਸ਼ਵਰੇ ਕੀਤੇ, ਆਪਣੀ ਇੱਕ ਟੀਮ ਬਣਾਈ, ਟੀਮ ਵਰਕ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ।
ਹੂੰ ਬਿਲਕੁਲ,
ਟੀਮ ਦੇ ਵਰਕ ਬਣਾਈ ਤੇ ਉਸ ਤੋਂ ਬਾਅਦ ਅਸੀਂ ਵਿਸ਼ਵ ਪੰਜਾਬੀ ਸਭਾ ਵੱਲੋਂ ਇਹ ਕੰਮ ਸ਼ੁਰੂ ਕੀਤਾ ਕਿ ਪੰਜਾਬੀ ਮਾਂ ਬੋਲੀ ਵਾਸਤੇ ਅਸੀਂ ਕੁਝ ਕਰਨਾ ਹੈ, ਸਾਨੂੰ ਬੱਚਿਆਂ ਨੂੰ ਪੰਜਾਬੀ ਨਾਲ ਜੋੜਨਾ ਪਏਗਾ।
ਬਹੁਤ ਅੱਛਾ।
ਕੋਈ ਵੀ ਬੋਲੀ ਅੱਗੇ ਨਹੀਂ ਵਧਦੀ ਜਿੰਨਾ ਚਿਰ ਅਸੀਂ ਅਗਲੀ ਸਾਡੀ ਪੀੜ੍ਹੀ ਤੱਕ ਨਹੀਂ ਲੈ ਕੇ ਜਾਂਦੇ। ਤੇ ਸਾਡੀ ਬਦਕਿਸਮਤੀ ਇਹ ਹੈ ਕਿ ਸਾਡੇ ਬੱਚੇ ਪੰਜਾਬੀ ਤੋਂ ਦੂਰ ਹੋ ਜਾ ਰਹੇ ਆ।
ਹੂੰ
ਪੰਜਾਬ ਵਿੱਚ ਜਾ ਕੇ ਦੇਖੋ, ਪੰਜਾਬ ਦੇ ਵਿੱਚ ਘਰ ਵਿੱਚ ਵੀ ਮੈਂ ਮਾਂ ਪਿਓ ਦੀ ਗੱਲ ਕਰਦਾ ਕਿ ਬੱਚਿਆਂ ਦਾ ਕਸੂਰ ਵੀ ਕੋਈ ਨਹੀਂ ਹੈਗਾ। ਅਸੀਂ ਚਾਹੁੰਦੇ ਸਾਡੇ ਬੱਚੇ ਚੰਗਿਆਂ ਸਕੂਲਾਂ 'ਚ ਪੜ੍ਹਨ, ਚੰਗੀ ਵਿੱਦਿਆ ਹਾਸਲ ਕਰਨ, ਦੂਜੀਆਂ ਭਾਸ਼ਾਵਾਂ ਨੂੰ ਸਿੱਖਣ, ਪਰ ਉਹਦੇ ਨਾਲ ਸਿੱਖਣ ਦੇ ਨਾਲ ਨਾਲ ਅਸੀਂ ਇਹ ਨਹੀਂ ਚਾਹੁੰਦੇ ਕਿ ਪੰਜਾਬੀ ਬਿਲਕੁਲ ਭੁੱਲ ਜਾਣ।
ਹੂੰ ਜੀ। ਹੂੰ ਹੂੰ
ਪਰ ਸਾਡੇ ਜਿਹੜੇ ਉੱਥੇ ਮਾਤਾ ਪਿਤਾ ਵੀ ਜਿਹੜੇ ਅੱਜ ਕੱਲ੍ਹ ਹੈ, ਉਹ ਵੀ ਪੰਜਾਬ ਦਾ ਬੱਚਾ ਸਕੂਲੇ ਦਾ ਪੜ੍ਹ ਕੇ ਆਉਂਦਾ ਕਨਵੈਂਟ ਸਕੂਲ ਦੇ ਵਿੱਚ, ਜਿੱਥੇ ਪੰਜਾਬੀ ਪੜ੍ਹਾਈ ਨਹੀਂ ਜਾਂਦੀ, ਈਵਨ ਕਿ ਪੰਜਾਬੀ ਬੋਲਣ ਜੁਰਮਾਨੇ ਕੀਤੇ ਜਾਂਦੇ ਆ, ਔਰ ਘਰ ਗਏ ਅਸੀਂ ਉਹਨਾਂ ਹਿੰਦੀ 'ਚ ਅੰਗਰੇਜ਼ੀ ਬੋਲਣੀ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ
ਉਹ ਸਾਡੇ 'ਚ ਬੜਾ ਮਾੜਾ ਰੁਝਾਨ ਹੈ।
ਜੀ।
ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਬੱਚਿਆਂ ਨੂੰ ਪੰਜਾਬੀ ਨਾਲ ਕਿਵੇਂ ਜੋੜਨਾ ਤੇ ਲੋਕਾਂ ਨੂੰ ਜਾਗਰੂਕ ਕਿਵੇਂ ਕਰਨਾ ਕਿ ਆਪਣੀ ਮਾਂ ਬੋਲੀ ਪੰਜਾਬੀ ਨੂੰ ਕਿਵੇਂ ਸਾਂਭਣਾ, ਕਿਵੇਂ ਇਹਨੂੰ ਅੱਗੇ ਲਿਜਾ ਸਕਦੇ ਹੋ।
ਹੂੰ ਜਿਵੇਂ ਤੁਸੀਂ ਕਿਹਾ ਕਿ ਵੀ ਜਦੋਂ ਤੁਸੀਂ ਪੰਜਾਬ ਜਾਣ ਦਾ ਮੌਕਾ ਮਿਲਦਾ ਜਾਂ ਭਾਰਤ ਦੇ ਵਿੱਚ ਕਿਸੇ ਵੀ ਕੋਨੇ 'ਚ ਜਾਣ ਦਾ ਮੌਕਾ ਮਿਲਦਾ, ਜਿੱਥੇ ਸਾਡਾ ਪੰਜਾਬੀ ਦਾ ਪਰਿਵਾਰ ਹੁੰਦਾ, ਉੱਥੇ ਘਰਾਂ ਦੇ ਵਿੱਚ ਹਿੰਦੀ ਬੋਲੀ ਜਾ ਰਹੀ ਹੈ।
ਹਿੰਦੀ ਬੋਲੀ ਜਾਂਦੀ ਟ੍ਰੈਂਡ ਬਣਾ।
ਇੱਕ ਟ੍ਰੈਂਡ ਬਣਾ ਲਿਆ ਕਿ ਸ਼ਾਇਦ ਪੰਜਾਬੀ ਭਾਸ਼ਾ ਜਾਹਿਲ ਹੈ, ਵੀ ਇੱਕ ਕਿਸਮ ਦੀ ਅਨਪੜ੍ਹਾਂ ਦੀ ਭਾਸ਼ਾ।
ਇਹੀ ਸਾਡੇ ਵਿੱਚ ਨਾ ਜਿਹੜੀ ਬਹੁਤ ਗਲਤਫਹਿਮੀ ਹੈ, ਇਹ ਪੰਜਾਬੀ ਜਿਹੜੀ ਭਾਸ਼ਾ ਹੈ ਜਾਹਿਲਾਂ ਦੀ ਭਾਸ਼ਾ ਨਹੀਂ ਹੈਗੀ, ਬੜੇ ਵੱਡੇ ਵੱਡੇ ਵਿਦਵਾਨਾਂ ਦੀ ਭਾਸ਼ਾ ਹੈ। ਸਾਡੇ ਗੁਰੂ ਸਾਹਿਬਾਨ ਨੇ ਇਸ ਪੰਜਾਬੀ ਮਾਂ ਬੋਲੀ ਨੂੰ ਸਤਿਕਾਰ ਦਿੱਤਾ, ਮਾਣ ਦਿੱਤਾ, ਸਾਡੇ ਲਈ ਏਡੇ ਏਡੇ ਵੱਡੇ ਗ੍ਰੰਥ ਇਸ ਭਾਸ਼ਾ ਲਿਖ ਦਿੱਤੇ।
ਪਰ ਪਰ ਜੀ। ਹੂੰ ਬਿਲਕੁਲ।
ਅਸੀਂ ਇੱਕ ਪੰਜਾਬੀ ਹੋ ਕੇ ਇਹਦਾ ਕਿਵੇਂ ਨਿਰਾਦਰ ਕਰ ਸਕਦੇ ਹਾਂ, ਕਿਵੇਂ ਕਹਿ ਸਕਦੇ ਗੌਰਾਂ ਦੀ ਭਾਸ਼ਾ?
ਹੂੰ ਪਰ ਸਮਝਿਆ ਇਹ ਜਾਂਦਾ। ਦੂਜੀ ਗੱਲ ਮੈਂ ਇਹ ਗੱਲ ਕਹਿ ਰਿਹਾ ਸੀ ਕਿ ਜਦੋਂ ਤੁਸੀਂ ਕਿਹਾ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਜਿੰਨੀ ਦੇਰ ਜੋੜਾਂਗੇ ਨਹੀਂ ਤਾਂ ਅੱਗੇ ਨਹੀਂ ਵਧੂਗੀ।
ਹਾਂਜੀ
ਬੇਸ਼ੱਕ ਜਿਵੇਂ ਤੁਹਾਡੇ ਕਹਿਣ ਮੁਤਾਬਕ ਕਿ ਬੇਸ਼ੱਕ ਆਪਣੀ ਤਾਈ, ਮਾਸੀ, ਚਾਚੀ ਨੂੰ ਬਹੁਤ ਪਿਆਰ ਕਰੋ, ਰੱਜ ਕੇ ਕਰੋ, ਪਰ ਆਪਦੀ ਮਾਂ ਨੂੰ ਨਾ ਭੁੱਲੋ।
ਹਾਂਜੀ, ਮਾਂ ਨੂੰ ਭੁੱਲੋ
ਜੇ ਆਪਦੀ ਮਾਂ ਨੂੰ ਭੁੱਲ ਗਏ ਤਾਂ ਫਿਰ ਅੱਗੇ ਪੀੜ੍ਹੀ ਨਹੀਂ ਚੱਲਣੀ।
ਉਹ ਤਾਂ ਨਹੀਂ ਚੱਲਦੀ।
ਅਗਲਾ ਜਿਹੜਾ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮੇਰਾ ਆਪਣਾ ਸਵਾਲ ਹੈ ਕਿ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਆਏ ਐਜ਼ ਇਮੀਗ੍ਰੈਂਟਸ ਤੁਸੀਂ ਪਹੁੰਚੇ, ਇੱਕ ਅੱਜ ਦੀ ਜੇ ਡੇਟ ਦੇ ਵਿੱਚ ਮੈਂ ਗੱਲ ਕਰਾਂ ਤਾਂ ਤੁਸੀਂ ਇੱਕ ਸਥਾਪਿਤ ਬਿਜ਼ਨਸਮੈਨ ਹੋ ਔਰ ਚੰਗੇ ਤੁਸੀਂ ਮਤਲਬ ਇੱਕ ਕਹਿੰਦਾ ਕਹਾਉਂਦਾ ਇੱਕ ਨਾਮ ਹੈ ਤੁਹਾਡਾ, ਔਰ ਤੁਸੀਂ ਕੰਮ ਵੀ ਕਰ ਰਹੇ ਹੋ ਲੋਕਾਂ ਲਈ, ਕਮਿਊਨਿਟੀ ਲਈ, ਬਹੁਤ ਸਾਰੇ ਇਸ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਸੰਸਥਾਵਾਂ ਜਿਹਦੇ ਵਿੱਚ ਤੁਸੀਂ ਆਪਣੀ ਸੇਵਾ ਨਿਭਾ ਰਹੇ ਹੋ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਪੰਜ ਜਦੋਂ ਤੁਸੀਂ ਪੰਜਾਬੀ ਬਾਰੇ ਸੋਚਦੇ ਹੋ ਕਿ ਅਸੀਂ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ ਜਿਵੇਂ ਤੁਸੀਂ ਨਾਮ ਵੀ ਰੱਖਿਆ, ਔਰ ਮੈਨੂੰ ਇਹ ਵੀ ਪਤਾ ਕਿ ਤੁਸੀਂ ਇੱਕ ਜਗ੍ਹਾ ਜਿਹੜੀ ਹੈ ਉਹ ਪੂਰੀ ਸਮਰਪਿਤ ਕੀਤੀ ਹੋਈ ਹੈ ਕਿ ਫ੍ਰੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਪੰਜਾਬੀ ਭਾਸ਼ਾ ਨਾਲ ਜੁੜੇ ਹੋਏ ਪ੍ਰੋਗਰਾਮ ਤੁਸੀਂ ਕਰ ਸਕਦੇ ਹੋ, ਮੈਂ ਸਾ ਇਹਨਾਂ ਚੀਜ਼ਾਂ ਨੂੰ ਜਾਣਦਾ। ਲੇਕਿਨ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਕਿ ਜਿਹੜੀਆਂ ਇਹ ਪੰਜਾਬੀ ਕਾਨਫਰੰਸਸ ਹੋ ਰਹੀਆਂ, ਜੇ ਆਪਾਂ ਸਿਰਫ ਕੈਨੇਡਾ ਦੀ ਗੱਲ ਕਰੀਏ, ਕੈਨੇਡਾ ਦੇ ਵਿੱਚ ਵਿੱਚ ਹੀ ਜੇ ਆਪਾਂ ਟੋਰਾਂਟੋ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਵਿੱਚ ਹੀ ਘੱਟੋ ਘੱਟ ਤਿੰਨ, ਚਾਰ ਜਾਂ ਪੰਜ ਕਾਨਫਰੰਸ ਜਿੰਨੀ ਕੁ ਮੈਨੂੰ ਸਮਝ ਹੈ ਇਹ ਹੋ ਰਹੀਆਂ।
ਹਾਂਜੀ ਹਾਂਜੀ। ਹੂੰ ਹੂੰ
ਤੁਸੀਂ ਕੀ ਸਮਝਦੇ ਹੋ ਕਿ ਇਹ ਚਾਰ ਪੰਜ ਕਾਨਫਰੰਸ ਕਰਵਾਉਣ ਦਾ ਕੋਈ ਆਪਾਂ ਨੂੰ ਲਾਹਾ ਜਾਂ ਫਾਇਦਾ ਜਾਂ ਕੋਈ ਸਿੱਟਾ ਨਿਕਲਦਾ ਨਜ਼ਰ ਆ ਰਿਹਾ?
ਦੇਖੋ, ਆਪਾਂ ਜੇ ਕੰਟਰੋਵਰਸੀ ਵਾਲੇ ਪਾਸੇ ਪਈਏ ਤੇ ਬੜਾ ਡੂੰਘਾ ਚਲਾ ਜਾਂਦਾ।
ਜੀ।
ਮੈਂ ਕਿਸੇ ਕੰਟਰੋਵਰਸੀ ਪੈਣ ਤੋਂ ਬਿਨਾਂ ਇਹ ਗੱਲ ਜ਼ਰੂਰ ਕਹਾਂਗਾ, ਕੋਈ ਵੀ ਕੰਮ ਕਰ ਰਿਹਾ, ਜਿਹੜਾ ਵੀ ਕੰਮ ਕਰ ਰਿਹਾ ਮਾਂ ਬੋਲੀ ਪੰਜਾਬੀ ਵਾਸਤੇ, ਥੋੜ੍ਹਾ ਕਰ ਰਿਹਾ, ਬਹੁਤਾ ਕਰ ਰਿਹਾ, ਦਿਲੋਂ ਕਰ ਰਿਹਾ, ਚੰਗੀ ਗੱਲ ਹੈ, ਕੰਮ ਹੋਣੇ ਚਾਹੀਦੇ ਆ।
ਹੂੰ ਹੂੰ
ਜੇ ਗੁਰਦੁਆਰਾ ਸਾਹਿਬ ਇੱਕ ਹੈ ਜਾਂ ਦਸ ਹੈ, ਉਹਨਾਂ ਦਾ ਫਾਇਦਾ ਹੀ ਹੈ।
ਹੂੰ ਜੀ, ਠੀਕ ਹੈ,
ਲਿਆ ਤਾਂ ਰੱਬ ਦਾ ਨਾਂ ਹੀ ਜਾਣਾ ਉੱਥੇ, ਤੇ ਕੋਈ ਐਸੀ ਗੱਲ ਨਹੀਂ ਹੈਗੀ ਜੇ ਜ਼ਿਆਦਾ ਵੀ ਹੁੰਦੀਆਂ ਨੇ। ਤੇ ਵੈਸੇ ਹੋ ਹੋਣਾ ਤੇ ਚਾਹੀਦਾ ਇਕੱਠੇ ਹੋ ਕੇ ਕੰਮ ਕਰੀਏ, ਕੋਈ ਵੀ ਕੰਮ ਹੋਵੇ ਇਕੱਠੇ ਹੋ ਕੇ ਕਰੀਏ, ਉਹਦਾ ਨਤੀਜਾ ਨਿਕਲ ਆਉਂਦੇ ਆ।
ਕੰਬਾਈਨਡ ਹੋਵੇ, ਬਿਲਕੁਲ ਜੀ, ਇੱਕ ਯੂਨਿਟੀ ਹੋਣੀ ਚਾਹੀਦੀ ਹੈ
ਕੋਈ ਵੀ ਕੰਮ ਇਕੱਲਾ ਇਕੱਲਾ ਜਿਹੜਾ ਕਰਦਾ ਉਹਦਾ ਓਨਾ ਰਿਜ਼ਲਟ ਨਹੀਂ ਨਿਕਲਦਾ, ਜਦੋਂ ਇਕੱਠੇ ਹੋ ਕੇ ਕੰਮ ਕਰਦੇ ਆ ਤੇ ਉਹਦਾ ਰਿਜ਼ਲਟ ਕੋਈ ਹੋਰ ਨਿਕਲਦਾ।
ਜੀ।
ਪਰ ਫਿਰ ਵੀ ਜੇ ਅਸੀਂ ਇਕੱਠੇ ਨਹੀਂ ਹੋ ਸਕਦੇ, ਜੇ ਇਕੱਲੇ ਇਕੱਲੇ ਵੀ ਕੰਮ ਕਰ ਰਹੇ ਹਾਂ, ਤੇ ਕੰਮ ਚੰਗਾ ਹੋਣਾ ਚਾਹੀਦਾ, ਸੋਲਿਡ ਹੋਣਾ ਚਾਹੀਦਾ, ਉਸਦਾ ਕੋਈ ਨਾ ਕੋਈ ਆਊਟਪੁੱਟ ਨਿਕਲਣੀ ਚਾਹੀਦੀ ਹੈ, ਮੈਂ ਤਾਂ ਕਹਿੰਦਾ।
ਹੂੰ ਜੀ। ਸੋ ਹੁਣ ਨਾਲ ਦੀ ਨਾਲ ਮੈਂ ਇਹ ਵੀ ਚਾਹੁੰਦਾ ਕਿ ਤੁਸੀਂ ਜਿਹੜੀ ਆਪਣੀ ਅਗਸਤ ਦੇ ਵਿੱਚ ਵਿਸ਼ਵ ਪੰਜਾਬੀ ਕਾਨਫਰੰਸ ਤੁਸੀਂ ਕਰਵਾਉਣ ਜਾ ਰਹੇ ਹੋ, ਉਹਦੀ ਵੀ ਡੇਟ ਅਨਾਉਂਸ ਕਰ ਦਿਓ ਤੇ ਨਾਲ ਆਪਣਾ ਨੰਬਰ ਅਨਾਉਂਸ ਕਰ ਦਿਓ, ਤਾਂ ਕਿ ਵਿੱਚ ਵਿੱਚ ਦਰਸ਼ਕ ਜਿਹੜੇ ਵੀ ਜੁੜ ਰਹੇ ਆ ਉਹਨਾਂ ਨੂੰ ਪਤਾ ਲੱਗ ਜਾਏ ਕਿ ਤੁਸੀਂ ਕਰਵਾ ਰਹੇ ਹੋ ਔਰ ਉਸ ਕਾਨਫਰੰਸ 'ਚ ਪਹੁੰਚਣ ਲਈ ਕਿਹਨੂੰ ਸੰਪਰਕ ਕੀਤਾ ਜਾ ਸਕਦਾ।
ਜਿਹੜੀ ਸਾਡੀ ਅਗਸਤ ਦੀ ਕਾਨਫਰੰਸ ਹੋਣ ਜਾ ਰਹੀ ਹੈ ਜੀ, ਤੁਹਾਨੂੰ ਮੈਂ ਪਹਿਲੇ ਦੱਸ ਦਿਆਂ, ਅਸੀਂ ਇਹ ਅਠਾਈ, ਉਨੱਤੀ, ਤੀਹ ਜੂਨ ਦੀ ਰੱਖੀ ਹੋਈ ਸੀਗੀ।
ਜੀ,
ਜਦੋਂ ਮੈਂ ਪਾਕਿਸਤਾਨ ਗਿਆ ਕਿ ਸਾਡੀ ਤੀਜੀ ਕਾਨਫਰੰਸ ਹੈ, ਪਹਿਲੀ ਕਾਨਫਰੰਸ ਅਸੀਂ ਦੁਬਈ ਕਰਵਾਈ।
ਠੀਕ ਹੈ,
ਦੁਬਈ ਵਿੱਚ ਵੀ ਸਾਨੂੰ ਕਾਨਫਰੰਸ ਕਰਨ ਦਾ ਇਹ ਲਾਭ ਮਿਲਿਆ ਕਿ ਸਾਡੇ ਜਿਹੜੇ ਅਸੀਂ ਪੰਜਾਬ 'ਚ ਇਕੱਠੇ ਹੋ ਸਕਦੇ ਜਾਂ ਇੱਥੇ ਇਕੱਠੇ ਨਹੀਂ ਸੀ ਹੋ ਸਕਦੇ, ਦੁਬਈ ਵਿੱਚ ਸਾਡੇ ਪਾਕਿਸਤਾਨ ਤੋਂ ਕਾਫੀ ਡੈਲੀਗੇਟ ਪਹੁੰਚੇ।
ਹੂੰ ਠੀਕ ਹੈ ਜੀ,
ਅਸੀਂ ਪੰਜਾਹ ਬੰਦੇ, ਤਕਰੀਬਨ ਪੰਜਾਹ ਬਵੰਜਾ ਜਣੇ ਅਸੀਂ ਪੰਜਾਬ ਤੋਂ ਗਏ ਸੀ, ਅੱਠ ਜਣੇ ਅਸੀਂ ਕੈਨੇਡਾ ਤੋਂ ਗਏ ਸੀ।
ਠੀਕ ਹੈ ਜੀ, ਹੂੰ
ਸਾਨੂੰ ਇਕੱਠੇ ਬੈਠ ਕੇ ਰਲ ਮਿਲ ਕੇ ਮਾਂ ਬੋਲੀ ਦੀ ਸੰਦਰਭ ਵਿੱਚ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਿਆ, ਉਹਦੇ ਸੋਹਲੇ ਗਾਉਣ ਦਾ ਮੌਕਾ ਮਿਲਿਆ, ਉਹਦੇ ਵਿਚਾਰ ਤੇ ਪ੍ਰਚਾਰ ਲਈ ਅਸੀਂ ਗੱਲਬਾਤ ਕੀਤੀਆਂ ਵੀ ਇਹਦਾ ਕਿਵੇਂ ਪ੍ਰਚਾਰ ਹੋ ਸਕਦਾ।
ਜੀ, ਹੂੰ ਹੂੰ ਠੀਕ ਹੈ,
ਬਲਜੀਤ ਬੱਲੀ ਹੋਰੀ ਈਵਨ ਪੰਜਾਬ ਤੋਂ ਆਏ ਹੋਏ ਸੀਗੇ, ਉਹਨਾਂ ਨੇ ਸਾਰੀ ਉਹਦੀ ਕਵਰੇਜ ਵੀ ਕੀਤੀ ਬੜੇ ਸੋਹਣੇ ਢੰਗ ਨਾਲ।
ਠੀਕ ਹੈ, ਹੂੰ
ਉਹਨਾਂ ਨੇ ਇਸ ਚੀਜ਼ ਨੂੰ ਸਲਾਹਿਆ ਵੀ ਕਿ ਅਸੀਂ ਦੁਬਈ ਵਿੱਚ ਜਾ ਕੇ ਕਾਨਫਰੰਸ ਕੀਤੀ ਹੈ, ਦੁਬਈ ਦੇ ਲੋਕ ਵੀ ਸਾਨੂੰ ਮਿਲੇ।
ਹੂੰ ਹੂੰ
ਸਾਨੂੰ ਸਾਡਾ ਪਾਕਿਸਤਾਨ ਨਾਲ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਨੌ ਨੌ ਮਾਸ ਦਾ ਰਿਸ਼ਤਾ ਹੈ, ਸਾਡਾ ਖੂਨ ਇੱਕ ਹੈ, ਸਾਡੀਆਂ ਹਵਾਵਾਂ ਇੱਕ ਨੇ, ਸਾਡੇ ਪਾਣੀ ਇੱਕ ਨੇ, ਸਾਡੇ ਸਿਰਫ ਲਾਂਘੇ ਵੰਡ ਦਿੱਤੇ ਨੇ, ਵੱਖਰੀ ਗੱਲ ਹੈ, ਪਰ ਸਾਡਾ ਅੱਜ ਵੀ ਦਿਲ ਜਿਹੜਾ ਹੈ, ਜੇ ਉਹ ਦਿਲ ਹੈ, ਇੱਧਰ ਦਿਮਾਗ ਹੈ, ਸਾਰਾ ਪਾਸਾ ਇਕੱਠਾ ਹੀ ਹੈ।
ਹੂੰ ਹੂੰ ਠੀਕ ਹੈ, ਕੋਈ ਸ਼ੱਕ ਨਹੀਂ, ਹੂੰ ਜੀ,
ਸਾਡੇ ਦਿਲ ਦਿਮਾਗ ਹਰ ਕੋਈ ਸਾਂਝਾ ਹੈ।
ਬਿਲਕੁਲ,
ਇਸ ਕਰਕੇ ਉੱਥੇ ਪੰਜਾਬੀ ਜਿਹੜਾ ਦੇਖੋ ਬਾਰਾਂ ਕਰੋੜ ਪੰਜਾਬੀ ਜਿਹੜਾ ਪਾਕਿਸਤਾਨ ਵਿੱਚ ਹੈ, ਤਿੰਨ ਕਰੋੜ ਸਾਢੇ ਤਿੰਨ ਕਰੋੜ ਪੰਜਾਬੀ ਜਿਹੜਾ ਪੰਜਾਬ ਵਿੱਚ ਆਪਣੇ ਇੱਧਰ ਚੜ੍ਹਦੇ ਪੰਜਾਬ ਵਾਲੇ ਪਾਸੇ ਹੈ।
ਹੂੰ ਜੀ,
ਅਸੀਂ ਕੋਸ਼ਿਸ਼ ਕੀਤੀ ਕਿ ਲਹਿੰਦੇ ਤੇ ਚੜ੍ਹਦੇ ਪੰਜਾਬ ਨੂੰ ਇਕੱਠਾ ਕੀਤਾ ਜਾਵੇ। ਜਦੋਂ ਇਕੱਠੇ ਹੋਏ ਸਾਨੂੰ ਉਹਨਾਂ ਚੜ੍ਹਦੇ ਲਹਿੰਦੇ ਪੰਜਾਬ ਵਾਲਿਆਂ ਨੇ ਕਿਹਾ ਕਿ ਤੁਸੀਂ ਸਾਡੀ ਇੱਕ ਕਾਨਫਰੰਸ ਪਾਕਿਸਤਾਨ ਕਰਾਓ।
ਠੀਕ ਹੈ,
ਫਿਰ ਅਸੀਂ ਦੂਸਰੀ ਜਿਹੜੀ ਕਾਨਫਰੰਸ ਹੈ ਲਾਹੌਰ ਵਿੱਚ ਕਰਾਈ, ਉਹਦੇ ਵਿੱਚ ਵੀ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ।
ਅੱਛਾ ਜੀ,
ਤਿੰਨੇ ਦਿਨ ਹੀ ਲਾਹੌਰ ਜਿਹੜੀ ਕਾਨਫਰੰਸ ਸੀਗੀ, ਹਾਲ ਖਚਾ ਖਚ ਭਰਿਆ ਰਿਹਾ।
ਹੂੰ ਹੂੰ
ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਵਿਉਂਤ ਬੱਧਾਂ ਅਸੀਂ ਜਿਹੜੀ ਕੀਤੀਆਂ।
ਠੀਕ ਹੈ,
ਸਾਡਾ ਜਿਹੜਾ ਸੱਭਿਆਚਾਰ ਹੈ ਉਹ ਵੀ ਇੱਕੋ ਹੈ, ਸੱਭਿਆਚਾਰ ਗੀਤ ਵੀ ਗਾਏ ਗਏ, ਸਾਡਾ ਵਿਰਸਾ, ਸਾਡਾ ਪਿਛੋਕੜ, ਉਹਦੇ ਬਾਰੇ ਗੱਲਾਂ ਬਾਤਾਂ ਹੋਈਆਂ, ਸਾਡੇ ਪਿਆਰ 'ਚ ਹੋਰ ਵਾਧਾ ਹੋਇਆ।
ਹੂੰ ਠੀਕ ਹੈ, ਹੂੰ ਕਿਆ ਹੂੰ
ਉਸ ਤੋਂ ਬਾਅਦ ਅਸੀਂ ਕਾਨਫਰੰਸ ਦੂਜੀ ਹੋਰ ਅਨਾਉਂਸ ਕੀਤੀ ਹੋਈ ਜਿਹੜੀ ਪਾਕਿਸਤਾਨ 'ਚ ਹੋ ਰਹੀ ਹੈ, ਉਹ ਹੋ ਰਹੀ ਹੈ ਫਰਵਰੀ ਨੂੰ ਪੰਦਰਾਂ, ਸੋਲਾਂ, ਸਤਾਰਾਂ ਨੂੰ।
ਹੂੰ
ਉਹ ਰਹੀਮ ਯਾਰ ਖਾਨ ਲਾਹੌਰ ਤੋਂ ਸੱਤ ਸੌ ਕਿਲੋਮੀਟਰ ਹੈ, ਕਿਉਂਕਿ ਲਾਹੌਰ ਬਹੁਤ ਕਾਂ ਜਿਵੇਂ ਤੁਸੀਂ ਕਹਿੰਦੇ ਇੱਥੇ ਕਾਨਫਰੰਸਾਂ ਬਹੁਤ ਹੁੰਦੀਆਂ, ਇਸ ਤਰ੍ਹਾਂ ਲਾਹੌਰ ਕਾਨਫਰੰਸਾਂ ਬਹੁਤ ਹੁੰਦੀਆਂ ਸੀਗੀਆਂ।
ਹੂੰ ਅੱਛਾ।
ਉਹ ਕਹਿਣ ਲੱਗੇ, ਮੈਂ ਇਹ ਸੋਚਿਆ, ਮੈਂ ਕਿਹਾ ਲਾਹੌਰ 'ਚ ਤਾਂ ਕਾਨਫਰੰਸ ਹੁੰਦੀਆਂ, ਤੇ ਜੋ ਰਹੀਮ ਯਾਰ ਖਾਨ ਵਾਲੀ ਸਾਡੇ ਨਾਲ ਉਹਨਾਂ ਨੇ ਬੰਦੇ ਨੇ ਮੁਲਾਕਾਤ ਕੀਤੀ, ਸਾਨੂੰ ਕਹਿੰਦੇ ਸਾਡੇ ਪਾਸੇ ਕੋਈ ਨਹੀਂ ਆਉਂਦਾ, ਸਾਡੇ ਪਾਸੇ ਹੀ ਪੰਜਾਬੀ ਆ, ਤੁਸੀਂ ਸਾਡੇ ਪਾਸੇ ਉਧਰ ਵੀ ਆਪਾਂ ਪੰਜਾਬੀ ਦਾ ਪ੍ਰਚਾਰ ਕਰਨਾ।
ਹੂੰ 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 ਜੀ।
ਅਸੀਂ ਜਿਹੜੀ ਅਗਲੀ ਕਾਨਫਰੰਸ ਹੈ ਵਿਸ਼ਵ ਪੰਜਾਬੀ ਸਭਾ ਵੱਲੋਂ, ਉਹ ਰਹੀਮ ਯਾਰ ਖਾਨ ਰੱਖੀ ਹੋਈ ਹੈ ਪੰਦਰਾਂ, ਸੋਲਾਂ, ਸਤਾਰਾਂ ਦੋ ਹਜ਼ਾਰ ਪੱਚੀ ਫਰਵਰੀ ਦੀ।
ਅੱਛਾ।
ਤੇ ਹੁਣ ਇਹਦੀ ਤੀਸਰੀ ਕਾਨਫਰੰਸ ਇੱਥੇ ਹੈ।
ਹੂੰ
ਇਹ ਵੀ ਜਦੋਂ ਲਾਹੌਰ ਵਾਲਿਆਂ ਨੇ ਸਾਨੂੰ ਕਿਹਾ ਕਿ ਅਸੀਂ ਵੀ ਆਉਣਾ ਤੁਹਾਡੇ, ਤੁਸੀਂ ਬੁਲਾਓ ਸਾਨੂੰ, ਤਾਂ ਅਸੀਂ ਇਹ ਕਾਨਫਰੰਸ ਰੱਖੀ ਸੀ ਅਠਾਈ, ਉਨੱਤੀ, ਤੀਹ ਜੂਨ ਦੀ।
ਠੀਕ ਹੈ ਜੀ।
ਪਤਾ ਲੱਗਾ ਕਿ ਅਠਾਈ, ਉਨੱਤੀ, ਤੀਹ ਜੂਨ ਦੀ ਹੋਰ ਇੱਕ ਕਾਨਫਰੰਸ ਇੱਥੇ ਹੋ ਰਹੀ ਹੈ।
ਹੂੰ
ਅਸੀਂ ਸੋਚਿਆ ਕਿ ਦੋ ਕਾਨਫਰੰਸਾਂ ਸੇਮ ਟਾਈਮ ਤੇ ਨਹੀਂ ਹੋਣੀਆਂ ਚਾਹੀਦੀਆਂ, ਲੋਕਾਂ 'ਚ ਇਹਦਾ ਕੀ ਮੈਸੇਜ ਹੈ, ਕੀ ਸੰਦੇਸ਼ ਜਾਏਗਾ ਕਿ ਅਸੀਂ ਇੱਥੇ ਇੱਕ ਸ਼ਹਿਰ 'ਚ ਬੈਠ ਕੇ ਦੋ ਦੋ ਕਾਨਫਰੰਸਾਂ ਕਰੀਏ, ਚੰਗੀ ਗੱਲ ਨਹੀਂ।
ਹੂੰ ਹਾਂ ਹਾਂ ਬਿਲਕੁਲ।
ਉਸ ਤੋਂ ਬਾਅਦ ਇੱਕ ਹੋਰ ਕਾਨਫਰੰਸ ਜਿਹੜੀ ਉਹ ਜੁਲਾਈ ਦੇ ਪਹਿਲੇ ਹਫ਼ਤੇ ਰੱਖੀ ਗਈ। ਮੈਂ ਕਿਹਾ ਤਿੰਨ ਕਾਨਫਰੰਸਾਂ ਇੱਕ ਹਫ਼ਤੇ 'ਚ, ਇੰਨੀ ਜ਼ਿਆਦਾ ਪੰਜਾਬੀ ਦੀ ਇੱਕੋ ਸ਼ਹਿਰ ਦੇ ਵਿੱਚ।
ਔਰ ਇੱਕੋ ਸ਼ਹਿਰ ਦੇ ਵਿੱਚ।
ਫਿਰ ਅਸੀਂ ਇਸ ਕਰਕੇ ਮਨ ਬਣਾਇਆ, ਕੋਈ ਗੱਲ ਨਹੀਂ, ਕੋਈ ਪਿੱਛੇ ਨਹੀਂ ਹਟਦਾ, ਅਸੀਂ ਪਿੱਛੇ ਹੋਣ ਨੂੰ ਤਿਆਰ ਹਾਂ ਕਿ ਜੇ ਆਪਾਂ ਪੰਜਾਬੀ ਦੇ ਮਾਂ ਬੋਲੀ ਬਾਰੇ ਸੋਚਦੇ ਹਾਂ ਤੇ ਆਪਾਂ ਕਿਉਂ ਨਾ ਇਹਨੂੰ ਥੋੜ੍ਹਾ ਅੱਗੇ ਲੈ ਜਾਈਏ।
ਹੂੰ ਹੂੰ
ਅਸੀਂ ਫਿਰ ਇੱਕ ਮਹੀਨਾ ਨੂੰ ਡੇਢ ਕਰਕੇ, ਡੇਢ ਮਹੀਨਾ ਪਾ ਕੇ ਇਹਦਾ ਜਿਹੜਾ ਦਿਨ ਹੈ ਉਹ ਪੰਦਰਾਂ, ਸੋਲਾਂ, ਸਤਾਰਾਂ, ਸੋਲਾਂ, ਸਤਾਰਾਂ, ਅਠਾਰਾਂ ਅਗਸਤ ਜਿਹੜੀ ਹੈ ਉਹਦੇ ਵਿੱਚ ਕਾਨਫਰੰਸ ਕਰਾਉਣ ਲਈ ਜਾ ਰਹੇ ਹਾਂ। ਜੇ ਸਾਡੇ ਕਾਫੀ ਵਿਦਵਾਨ ਜਿਹੜੇ ਆ ਆਲ ਓਵਰ ਵਿਸ਼ਵ 'ਚੋਂ ਹੀ ਆ ਰਹੇ ਆ।
ਹੂੰ
ਵਿਸ਼ਵ ਪੰਜਾਬੀ ਸਭਾ ਜੇ ਨਾ ਪਰ ਰੱਖ ਕੇ ਜੇ ਬਾਹਰੋਂ ਆਵੇ ਕੋਈ ਨਾ, ਸਾਨੂੰ ਬਾਹਰ ਦਾ ਬੰਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ
ਅਸੀਂ ਕਹਿੰਦੇ ਜਿਹੜਾ ਦਾ ਪ੍ਰਚਾਰ ਹੈ ਸਾਰੇ, ਕਿਉਂਕਿ ਅੱਜ ਜਿਹੜਾ ਪੰਜਾਬ ਹੈ ਪੰਜਾਂ ਆਬਾਂ ਦਾ ਨਹੀਂ ਰਹਿ ਗਿਆ, ਅੱਜ ਜਿਹੜੀ ਪੰਜਾਬੀ ਉਹ ਸੱਤ ਸਮੁੰਦਰਾਂ ਦੀ ਬੋਲੀ ਹੈ।
ਬਿਲਕੁਲ। ਮੈਂ ਇਹ ਤੁਹਾਡੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਇਹਦੇ 'ਚ ਐਡ ਕਰਨਾ ਚਾਹੁੰਦਾ।
ਹਾਂਜੀ,
ਆਪਾਂ ਇਹ ਸੋਚ ਪੰਜਾਬੀ ਭਾਸ਼ਾ ਦੀ ਗੱਲ ਕਰੀਏ ਕਿ ਕਹਿੰਦੇ ਸੀ ਕਿ ਵੀ ਪੰਜ ਆਬ ਹੁਣ ਵੱਖਰੇ ਹੋ ਗਏ ਜੀ, ਉਹ ਹੋ ਗਏ। ਮੈਨੂੰ ਇਹ ਲੱਗਦਾ ਕਥੂਰੀਆ ਸਾਹਿਬ, ਪੰਜ ਪੰਜ ਆਬ ਨਹੀਂ, ਹੁਣ ਕਈ ਆਬ ਬਣ ਚੁੱਕੇ ਆ।
ਨਹੀਂ ਹੁਣ ਤਾਂ ਸੱਤ ਦਰਿਆਵਾਂ ਦੀ ਧਰਤੀ ਹੈ, ਉੱਥੇ ਬੈਠੇ ਸਾਰੇ ਪੰਜਾਬੀ ਅਸੀਂ।
ਔਰ ਉਸ ਤੋਂ ਬਾਅਦ ਜਿੱਥੇ ਜਿੱਥੇ ਪੰਜਾਬੀ ਪਹੁੰਚ ਗਿਆ, ਮੈਨੂੰ ਲੱਗਦਾ ਉਹਨੇ ਆਪਣਾ ਹੀ ਪੰਜਾਬ ਵਸਾ ਲਿਆ
ਹਾਂਜੀ ਹਾਂਜੀ ਹਾਂਜੀ, ਪੰਜਾਬੀ ਜਿਹੜਾ ਕਿਤੇ ਵੀ ਜਾਵੇ ਆਪਣਾ ਸਿੱਕਾ ਜਮਾਉਂਦਾ ਜੀ, ਪੰਜਾਬੀ ਦਾ ਰੋਹ ਵੀ ਵੱਖਰਾ।
ਜੀ। ਸੋ ਮਾਫ ਕਰਨਾ, ਮੈਂ ਥੋੜ੍ਹੀ ਜਿਹੀ ਕੰਟਰੋਵਰਸੀ ਵਾਲਾ ਸਵਾਲ ਹੈ, ਪਰ ਤੁਸੀਂ ਮੈਂ ਚਾਹੁੰਦਾ ਕਿ ਉਹਦਾ ਵੀ ਆਪਾਂ ਇਹ ਵੀ ਸੁਣਨ ਚਾਹੁੰਦਾ ਕਥੂਰੀਆ ਸਾਹਿਬ ਕਿ ਵੀ ਜਿਹੜੀਆਂ ਕਾਨਫਰੰਸਸ ਹੋ ਰਹੀਆਂ ਉਹਦੇ ਵਿੱਚੋਂ ਜਿਹੜੇ ਜਿਹੜੀਆਂ ਗੌਰਮੈਂਟਸ ਤੋਂ ਜਾਂ ਸਰਕਾਰਾਂ ਦੇ ਉੱਪਰੋਂ ਜਿਹੜੀ ਕੋਈ ਗ੍ਰਾਂਟ ਵਗੈਰਾ ਹੋ ਗਈ ਜਾਂ ਇਸ ਤਰ੍ਹਾਂ ਜੁੜੇ ਹੋਏ ਜਿਹੜੇ ਫੰਡਸ ਵਗੈਰਾ ਹੁੰਦੇ ਨੇ, ਇਹ ਜਿਹੜੇ ਕਰਵਾਉਣ ਵਾਲੇ ਆ, ਮਾਫੀ ਚਾਹੁੰਦਾ ਮੈਂ, ਕਰਵਾਉਣ ਵਾਲੇ ਆ, ਇਹ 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 ਵੀ ਪੈਸੇ ਬਹੁਤ ਖਾਂਦੇ ਆ, ਗ੍ਰਾਂਟਸ ਵਗੈਰਾ ਬਹੁਤ ਖਾਂਦੇ ਆ, ਇਹਦੇ ਬਾਰੇ ਤੁਸੀਂ ਕੁਛ?
ਹਾਂਜੀ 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 ਹੂੰ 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 ਨਹੀਂ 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 ਕੋਈ ਨਹੀਂ। ਮੈਂ ਹੋਰ ਕਿਸੇ ਬਾਰੇ ਕੁਝ ਨਹੀਂ ਕਹਿ ਸਕਦਾ। ਵਿਸ਼ਵ ਪੰਜਾਬੀ ਸਭਾ ਬਾਰੇ ਮੈਂ ਸਾਰੇ ਦਰਸ਼ਕਾਂ ਦੇ ਸਾਹਮਣੇ ਬਾਂਹ ਖੜੀ ਕਰਕੇ ਕਹਿ ਸਕਦਾ ਕਿ ਵਿਸ਼ਵ ਪੰਜਾਬੀ ਸਭਾ ਬਾਰੇ ਕੋਈ ਵੀ ਇੱਕ ਬੰਦਾ ਵੀ ਉਂਗਲ ਖੜੀ ਕਰਕੇ ਕਹਿ ਦੇਵੇ, ਕਿਸੇ ਕੋਲੋਂ ਇੱਕ ਰੁਪਈਆ ਜਾਂ ਡੋਨੇਸ਼ਨ ਲਈ ਹੋਵੇ ਜਾਂ ਕਿਸੇ ਗੌਰਮੈਂਟ ਤੋਂ ਗ੍ਰਾਂਟ ਲਈ ਹੋਵੇ ਜਾਂ ਕਿਸੇ ਨੇ ਵੀ ਕੋਈ ਇੱਕ ਪੈਸਾ ਵੀ ਪਾਇਆ ਹੋਵੇ, ਤਾਂ ਅਸੀਂ ਤੁਹਾਡੇ ਇੱਥੇ ਦੇਣਦਾਰ ਹਾਂ ਔਰ ਇੱਥੇ ਤੁਹਾਡੇ ਸਾਹਮਣੇ ਆ ਕੇ ਫਿਰ ਸਾਰਿਆਂ ਸਾਹਮਣੇ ਹੋ ਕੇ ਮਾਫੀ ਮੰਗਾਂਗੇ ਵੀ ਦੱਸੋ ਸਾਡੇ ਕੰਮ ਹੋਇਆ।
ਹੂੰ ਨਾਲ
ਸਾਡੀ ਵਿਸ਼ਵ ਪੰਜਾਬੀ ਸਭਾ ਦੇ ਵੱਲੋਂ ਇਹੋ ਜਿਹੀ ਕੋਈ ਗੱਲ ਸੁਣਨ 'ਚ ਨਾ ਆਏਗੀ, ਨਾ ਕੋਈ ਨਹੀਂ।
ਕੋਈ ਕੋਈ ਗ੍ਰਾਂਟ ਨਹੀਂ ਲਿੱਤੀ ਜਾਂਦੀ,
ਅਸੀਂ ਕੋਈ ਗ੍ਰਾਂਟ ਨਾ ਤਾਂ ਗ੍ਰਾਂਟ ਕਦੀ ਅਪਲਾਈ ਕੀਤੀ, ਨਾ ਕਦੀ ਲਈ ਹੈ, ਔਰ ਨਾ ਅਸੀਂ ਕਦੀ ਕਿਸੇ ਕੋਲ ਪੈਸਾ ਹੀ ਲਿਆ, ਕੋਈ ਸਪਾਂਸਰਸ਼ਿਪ ਨਹੀਂ ਹੈ।
ਸਪਾਂਸਰਸ਼ਿਪ ਵਗੈਰਾ।
ਮੈਂ ਆਪਣਾ ਦਸਵੰਧ ਕਰਦਾ ਜੀ, ਮਹਾਰਾਜ ਦੀ ਕਿਰਪਾ ਨਾਲ ਜੋ ਮਹਾਰਾਜ ਨੇ ਦਿੱਤਾ ਉਹਦਾ ਦਸਵੰਧ ਕੱਢ ਕੇ ਮੈਂ ਕੰਮ ਕਰਦਾ। ਮੈਂ ਦਿਲੋਂ ਕੰਮ ਕਰਦਾ ਔਰ ਮੈਨੂੰ ਜਨੂੰਨ ਹੈ ਪੰਜਾਬੀ ਦਾ, ਮੈਂ ਉਹ ਜਨੂਨੀ ਲੱਗਾ ਹੋਇਆ।
ਬਹੁਤ ਅੱਛਾ।
ਮੈਨੂੰ ਕਈ ਲੋਕ ਕਹਿੰਦੇ ਪੰਜਾਬੀ ਦਾ ਸ਼ੁਦਾਈ ਹੈ, ਔਰ ਮੈਂ ਉਹ ਸ਼ੁਦਾਈ ਬਣ ਕੇ ਜਨੂੰਨ ਨਾਲ ਲੈ ਕੇ ਲੱਗਾ ਹੋਇਆ। ਮੈਨੂੰ ਨਾ ਕਿਸੇ ਦੀ ਪੈਸੇ ਦੀ ਲੋੜ ਹੈ, ਨਾ ਕਿਸੇ ਦੀ ਲੋੜ ਹੈ ਇਹਦੇ 'ਚ।
ਵੈਸੇ ਤਾਂ ਤੁਸੀਂ ਕਲੀਅਰ ਕਰਤਾ ਕਿ ਕੋਈ ਪੈਸਾ ਨਹੀਂ ਲਿੱਤਾ ਜਾਂਦਾ, ਪਰ ਮੇਰਾ ਸਵਾਲ ਇੱਥੇ ਜਿਹੜਾ ਮੈਂ ਉਹ ਪੁੱਛਣਾ ਮੇਰਾ ਵਾਜਬ ਹੈ ਕਿ ਜਿਹੜੇ ਜਿੰਨੇ ਵੀ ਡੈਲੀਗੇਟਸ, ਚਾਹੇ ਕੋਈ ਭਾਰਤ ਤੋਂ ਆ ਰਿਹਾ, ਚਾਹੇ ਪਾਕਿਸਤਾਨ ਚੋਂ ਜਾਂ ਦੁਬਈ ਜਾਂ ਕਿਸੇ ਵੀ ਵਿਸ਼ਵ ਦੇ ਕੋਨੇ ਤੋਂ ਕੋਈ ਆ ਰਿਹਾ, ਜਦੋਂ ਉਹ ਵੀਜ਼ਾ ਤੁਹਾਡੇ ਤੋਂ ਕੋਈ ਸਪਾਂਸਰਸ਼ਿਪ ਲੈਟਰ ਮੰਗਵਾਉਂਦਾ ਤਾਂ ਉਹ ਆਪਣਾ ਵੀਜ਼ਾ ਅਪਲਾਈ ਕਰਦਾ, ਕੀ ਤੁਸੀਂ ਉਹ ਸਪਾਂਸਰਸ਼ਿਪ ਲੈਟਰ ਦੇ ਭੇਜਣ ਦੇ ਜਾਂ ਉੱਥੋਂ ਫਾਈਲ ਲਵਾਉਣ ਦੇ ਵੀ ਪੈਸੇ ਕੋਈ ਚਾਰਜ ਕਰਦੇ ਉਹਨਾਂ ਤੋਂ?
ਹਾਂਜੀ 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 ਹਾਂਜੀ। ਇਹ ਵੈਸੇ ਤੁਸੀਂ ਪਤਾ ਕਰ ਲਓ, ਚੰਗੀ ਗੱਲ ਹੈ, ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਲੱਗੇਗਾ ਜਦੋਂ ਤੁਸੀਂ ਪੰਜਾਬ ਦੇ ਵਿੱਚ ਜਾਂ ਕਿਸੇ ਨੂੰ ਫੋਨ ਕਰੋਗੇ।
ਨਹੀਂ, ਇਹ ਕਥੂਰੀਆ ਸਾਹਿਬ ਮੇਰਾ ਸਵਾਲ ਨਹੀਂ ਹੈ, ਇਹ ਇਹ ਦਰਸ਼ਕਾਂ ਦੇ ਵਿੱਚੋਂ ਆਮ ਸਵਾਲ ਹੀ ਹੈ।
ਨਹੀਂ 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 ਮੈਂ ਵੈਸੇ ਮੈਂ ਨਹੀਂ ਨਹੀਂ ਮੈਂ ਦਰਸ਼ਕਾਂ ਦੀ ਗੱਲ ਕਰਦਾ ਕਿ ਸਾਡੀ ਵਿਸ਼ਵ ਪੰਜਾਬੀ ਸਭਾ ਵੱਲੋਂ ਇੱਕ ਪੈਸਾ ਨਹੀਂ ਕਿਸੇ ਕੋਲ ਲਿਆ ਜਾਂਦਾ।
ਜੀ। ਹੂੰ
ਜਿੰਨੀ ਸਪਾਂਸਰਸ਼ਿਪ ਹੈ ਅਸੀਂ ਆਪਣੀ ਮਰਜ਼ੀ ਨਾਲ ਦਿੰਦੇ ਹਾਂ ਔਰ ਫ੍ਰੀ ਆਫ ਕਾਸਟ ਦਿੰਦੇ ਹਾਂ।
ਜੀ।
ਕਿਸੇ ਕੋਲ ਪੈਸਾ ਚਾਰਜ ਨਹੀਂ ਕਰਦੇ, ਨਾ ਅਸੀਂ ਕਿਸੇ ਨੂੰ ਇਹ ਕਹਿੰਦੇ ਹਾਂ ਕਿ ਤੂੰ ਇੱਥੋਂ ਨਹੀਂ ਇੱਥੋਂ ਵੀਜ਼ਾ ਲਵਾ।
ਹੂੰ
ਉਹਨੂੰ ਕਿਹਦਾ ਸਪਾਂਸਰਸ਼ਿਪ ਹੈਗੀ ਆ, ਮੇਰੇ ਕਾਗਜ਼ ਹੈਗੇ ਆ, ਤੈਨੂੰ ਜਿਹੜਾ ਏਜੰਟ ਚੰਗਾ ਲੱਗਦਾ ਉਹਦੇ ਕੋਲ ਜਾ, ਉਹਨੂੰ ਫਾਈਲ ਦੇ। ਨਹੀਂ ਏਜੰਟ ਕੋਲ ਜਾਣਾ, ਆਪਣੇ ਆਪ ਹੀ ਤੂੰ ਫਾਈਲ ਭਰ ਸਕਦਾ। ਵੀਜ਼ਾ ਲੱਗਣਾ ਤੇਰੀ ਕਿਸਮਤ ਹੈ, ਅਸੀਂ ਆਪਣਾ ਕੰਮ ਕਰਤਾ, ਹੁਣ ਤੂੰ ਆਪਣਾ ਕੰਮ ਕਰਨਾ, ਬਾਕੀ ਤੇਰੀ ਕਿਸਮਤ ਹੈ।
ਹੂੰ
ਪਰ ਸਾਡੇ ਤੇ ਜ਼ਰੂਰ ਕਰੀਂ ਕਿ ਜਾ ਕੇ ਵਾਪਸ ਆ ਜਾਈਂ।
ਹਾਂ,
ਔਰ ਇਹ ਵੀ ਨਾਲ ਅਸੀਂ ਕਹਿ ਦਿੰਦੇ ਕਿ ਜੇ ਤੁਸੀਂ ਆਉਣਾ ਵੀ ਆਪਣਾ ਘਰ ਦੇਖ ਕੇ ਆਇਓ। ਜਦੋਂ ਤੁਸੀਂ ਆਉਣਾ ਤੁਹਾਨੂੰ ਟਿਕਟ ਵੀ ਲੈਣੀ ਪੈਣੀ, ਟਿਕਟਾਂ ਸੌਖੀਆਂ ਨਹੀਂ ਲਈਆਂ ਜਾਂਦੀਆਂ, ਟਿਕਟਾਂ ਸਸਤੀਆਂ ਨਹੀਂ ਹੈਗੀਆਂ।
ਬਹੁਤ ਔਖੀਆਂ।
ਤੁਸੀਂ ਆਉਣਾ, ਤੁਸੀਂ ਟਿਕਟ ਆਪਣੀ ਲੈ ਕੇ ਆਉਣੀ ਹੈ। ਬਾਕੀ ਦੀ ਮਹਿਮਾਨ ਨਵਾਜ਼ੀ ਸਾਡਾ ਫਰਜ਼ ਹੈ। ਸਾਡੇ ਕੋਲ ਤੁਸੀਂ ਇੱਕ ਦਿਨ ਪਹਿਲੇ ਪਹੁੰਚੋ, ਦੋ ਦਿਨ ਪਹਿਲੇ ਪਹੁੰਚੋ, ਇੱਕ ਦਿਨ ਬਾਅਦ ਜਾਣਾ, ਦੋ ਦਿਨ ਬਾਅਦ ਜਾਣਾ, ਉਸ ਤੋਂ ਜ਼ਿਆਦਾ ਨਹੀਂ। ਅਸੀਂ ਵੱਧ ਤੋਂ ਵੱਧ ਤੁਹਾਨੂੰ ਸੱਤ ਦਿਨ ਦਾ ਖਾਣਾ ਪੀਣਾ ਰਹਿਣਾ ਬਿਲਕੁਲ ਫ੍ਰੀ ਦਿਆਂਗੇ।
ਹੂੰ
ਬਾਕੀ ਜੇ ਟਿਕਟ ਕੋ ਟਿਕਟ ਤੁਸੀਂ ਆਪਣੀ ਲੈ ਕੇ ਆਉਣੀ, ਚਾਹੇ ਕਿੱਡਾ ਵੱਡਾ ਵੀ ਆਪਣਾ ਆਪਣੇ ਨੂੰ ਕਹਿੰਦਾ ਕਮਾਉਂਦਾ ਵਿਦਵਾਨ ਹੈ, ਅਸੀਂ ਉਹਨੂੰ ਨਾ ਟਿਕਟ ਕਿਸੇ ਨੂੰ ਕੋਈ ਨਹੀਂ ਦਿੰਦੇ, ਨਾ ਅਸੀਂ ਕਿਸੇ ਨੂੰ ਪੈਸਾ ਚਾਰਜ ਕਰਦੇ ਹਾਂ।
ਵਿਦਵਾਨ ਹੋਵੇ। ਜੀ। ਬਹੁਤ ਅੱਛਾ।
ਅੱਜ ਵੀ ਜਿਹੜੀਆਂ ਸੱਠ ਤੋਂ ਸਪਾਂਸਰ ਜਿਹੜੀਆਂ ਮੇਰੀਆਂ ਪੰਜਾਬ 'ਚ ਗਈਆਂ ਹੋਈਆਂ, ਜਿਹਨਾਂ 'ਚ ਵੀਜ਼ੇ ਤਾਂ ਇਸ਼ੂ ਨਹੀਂ ਹੋਏ, ਕਈਆਂ ਨੇ ਅਪਲਾਈ ਵੀ ਕੀਤਾ, ਕਈਆਂ ਨੇ ਨਹੀਂ ਵੀ ਅਪਲਾਈ ਕੀਤਾ ਹੋਣਾ।
ਹੂੰ
ਜਿਨ੍ਹਾਂ ਨੇ ਅਪਲਾਈ ਕੀਤਾ, ਮਹਾਰਾਜ ਕਰੇ ਉਹਨਾਂ ਵੀਜ਼ਾ ਮਿਲ ਜਾਣ, ਅੱਗੋਂ ਉਹਨਾਂ ਦੀ ਕਿਸਮਤ 'ਚ ਹੋਇਆ ਆ ਜਾਣਗੇ।
ਜੀ।
ਪਰ ਇੱਥੇ ਜਦੋਂ ਆਉਣਗੇ ਮੈਂ ਤੁਹਾਡੇ ਨਾਲ ਫਿਰ ਮਿਲਾਵਾਂਗਾ ਉਹਨਾਂ ਨੂੰ, ਔਰ ਇਹ ਵੀ ਗੱਲ ਜਿਹੜੀ ਹੈ ਉਹਨਾਂ ਨਾਲ ਆਹਮੋ ਸਾਹਮਣੇ ਬੈਠ ਕਰਾਂਗੇ ਵੀ ਕਿਸੇ ਨੇ ਕੋਈ ਪੈਸਾ ਦਿੱਤਾ ਕਿਸੇ ਸਪਾਂਸਰਸ਼ਿਪ ਦਾ ਜਾਂ ਕਿਸੇ ਵੀ ਚੀਜ਼ ਦਾ, ਜਾਂ ਕੋਈ ਫੀਸ ਵੀ ਕਿਸੇ ਦਿੱਤੀ ਹੋਵੇ, ਜਾਂ ਇੱਕ ਮੈਂਬਰਸ਼ਿਪ ਦਾ ਫੀਸ ਵੀ ਕੋਈ ਦਸ ਹਜ਼ਾਰ ਲਏ ਹੋਣ, ਤਾਂ ਅਸੀਂ ਉਹਦੇ ਜ਼ਿੰਮੇਵਾਰ ਮਹਾਰਾਜ।
ਜੀ, ਬਿਲਕੁਲ ਠੀਕ। ਹੂੰ ਹੂੰ ਜਿਵੇਂ ਤੁਸੀਂ ਦੱਸਿਆ ਕਿ ਵੀ ਤੁਸੀਂ ਜਨੂੰਨ ਦੇ ਕਰਕੇ ਆਪਣਾ ਤੁਹਾਡਾ ਇੱਕ ਕਰੇਜ਼ ਹੈ, ਜਨੂੰਨ ਹੈ ਕਿ ਤੁਸੀਂ ਇੱਕ ਮਾਤ ਭਾਸ਼ਾ ਦੀ ਜਾਂ ਮਾਂ ਬੋਲੀ ਦੀ ਸੇਵਾ ਕਰਨੀ ਚਾਹੁੰਦੇ ਆ, ਉਹਦਾ ਪ੍ਰਸਾਰ, ਉਹਦਾ ਪ੍ਰਚਾਰ ਕਰਨਾ ਚਾਹੁੰਦੇ ਆ ਆਪਣੇ ਤਰੀਕੇ ਦੇ ਨਾਲ।
ਹਾਂਜੀ ਹਾਂਜੀ, ਆਪਣੇ ਤਰੀਕੇ ਨਾਲ।
ਜਦੋਂ ਦਾ ਵੀ ਤੁਸੀਂ ਇਸ ਫੀਲਡ ਦੇ ਵਿੱਚ ਕੰਮ ਕਰ ਰਹੇ ਆ, ਤੁਸੀਂ ਇਹ ਕੁਛ ਇਹਦੇ ਵਿੱਚੋਂ ਜਦੋਂ ਦਾ ਤੁਸੀਂ ਕਰ ਰਹੇ ਹੋ, ਤੁਹਾਨੂੰ ਕੋਈ ਸਿੱਟਾ ਨਿਕਲਦਾ ਨਜ਼ਰ ਆ ਰਿਹਾ?
ਹੂੰ ਹੂੰ
ਤੁਹਾਨੂੰ ਲੱਗਿਆ ਕਿ ਜਿੰਨੀਆਂ ਵੀ ਕਾਨਫਰੰਸਿਸ ਹੋਈਆਂ, ਕਿ ਬਹੁਤ ਸਾਰਾ ਦੌਰ ਚੱਲ ਰਿਹਾ ਕਾਨਫਰੰਸਿਸ ਦਾ, ਤੁਸੀਂ ਵੀ ਕਰਵਾ ਰਹੇ ਹੋ, ਤੁਹਾਡਾ ਜਨੂੰਨ ਹੈ, ਤਾਂ ਇਹਦੇ ਵਿੱਚੋਂ ਕੋਈ ਕਦੇ ਤੁਸੀਂ ਨੋਟ ਕੀਤਾ ਕਿ ਕੋਈ ਨਵਾਂ ਬੰਦਾ ਜੁੜਿਆ ਹੋਵੇ?
ਹਾਂਜੀ।
ਕਿ ਜਿਹੜੇ ਤਾਂ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਲੋਕ ਪਹੁੰਚਦੇ ਨੇ, ਡੈਲੀਗੇਟਸ ਪਹੁੰਚਦੇ ਨੇ, ਉਹ ਖਾਸ ਕਰਕੇ ਉਹ ਭਾਸ਼ਾ ਦੇ ਨਾਲ ਜੁੜੇ ਹੁੰਦੇ ਨੇ, ਚਾਹੇ ਉਹ ਪ੍ਰੋਫੈਸਰ ਹੋਣ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਨਾਲ ਜੁੜੇ ਹੋਣ, ਉਹ ਹੁੰਦੇ ਨੇ।
ਹਾਂਜੀ
ਲੇਕਿਨ ਵਿਸ਼ਵ ਪੰਜਾਬੀ ਕਾਨਫਰੰਸ ਕਰਵਾਉਣ ਦਾ ਮਕਸਦ ਮੈਨੂੰ ਇਹ ਵੀ ਲੱਗ ਰਿਹਾ ਕਥੂਰੀਆ ਸਾਹਿਬ, ਸ਼ਾਇਦ ਮੇਰਾ ਮੰਨਣਾ ਹੈ, ਤੁਸੀਂ ਵੀ ਉਹਦੇ ਬਾਰੇ ਦੱਸਿਓ, ਕਿ ਇੱਕ ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ ਜਾਂ ਇੱਥੋਂ ਦੇ ਜਿਹੜੇ ਬੋਰਨ ਜਵਾਕ ਨੇ, ਬੱਚੇ ਨੇ, ਨੌਜਵਾਨ ਹੈ, ਕੀ ਉਹ ਵੀ ਆਪਣੇ ਤੱਕ ਪਹੁੰਚ ਕਰਦੇ ਨੇ?
ਹਾਂਜੀ ਹਾਂਜੀ
ਕੀ ਸਾਡਾ ਇਹ ਸਭ ਕੁਝ ਕਰਨ ਦਾ ਕੋਈ ਫਾਇਦਾ, ਕੋਈ ਸਿੱਟਾ ਨਿਕਲ ਰਿਹਾ?
ਦੇਖੋ, ਵਿਸ਼ਵ ਪੰਜਾਬੀ ਸਭਾ ਬਾਰੇ ਤੁਸੀਂ ਗੱਲ ਕਰਦੇ ਹੋ, ਸਾਡੇ ਕੋਲ ਤਿੰਨ ਅਸੀਂ ਚੈਪਟਰ ਬਣਾਏ ਆ।
ਜੀ।
ਵਿਸ਼ਵ ਪੰਜਾਬੀ ਸਾਡੀ ਇੱਕ ਮੈਨਸ ਦੀ ਟੀਮ ਹੈ, ਲੇਡੀਜ਼ ਵਿੰਗ ਹੈ, ਹੁਣ ਨਾਲ ਹੀ ਯੰਗਸਟਰ ਦਾ ਵਿੰਗ ਬਣਾਇਆ ਕਿ ਅਸੀਂ ਯੰਗਸਟਰ ਨਾਲ ਜੋੜਿਆ।
ਹੂੰ ਹੂੰ ਕਿਆ ਬਾਤ, ਬਹੁਤ ਅੱਛਾ। ਹੂੰ
ਅਸੀਂ ਇਹ ਨਹੀਂ ਚਾਹੁੰਦੇ ਜਿਹੜੀ ਸਾਡੇ ਕੋਲ ਅੱਜ ਭਾਸ਼ਾ ਅਸੀਂ ਤਾਂ ਬੋਲੀ ਜਾਂਦੇ ਹਾਂ, ਸਾਡੇ ਤੱਕ ਨਾ ਰਵੇ।
ਹੂੰ ਹੂੰ
ਸਾਡਾ ਮਕਸਦ ਇਹ ਕਿ ਅਸੀਂ ਇਸ ਭਾਸ਼ਾ ਨੂੰ ਅਗਲੀ ਪੀੜ੍ਹੀ ਤੱਕ ਲੈ ਕੇ ਜਾਈਏ।
ਇਹੀ ਪ੍ਰਸਾਰ ਹੈ।
ਅਗਲੀ ਪੀੜ੍ਹੀ ਤੱਕ ਲੈ ਕੇ ਤਾਂ ਹੀ ਜਾਵਾਂਗੇ ਜਦੋਂ ਨਾਲ ਜੋੜਾਂਗੇ। ਤਾਂ ਅਸੀਂ ਦੇਖਦੇ ਹਾਂ ਕਈ ਕਵੀ ਦਰਬਾਰ ਹੁੰਦੇ ਆ, ਉਹੀ ਕਵੀ ਹੁੰਦੇ, ਉਹੀ ਸੁਣਨ ਵਾਲੇ ਹੁੰਦੇ ਆ।
ਹੂੰ ਜੀ।
ਔਰ ਇੱਕ ਚੀਜ਼ ਹੋਰ ਸਾਡੇ ਕਵੀਆਂ ਨੂੰ ਬੜੀ ਹੈ, ਜਿਹੜਾ ਸੁਣਾ ਦਿੰਦਾ ਚਲ ਜਾਂਦਾ, ਜਿਹੜੇ ਬਾਅਦ 'ਚ ਪੰਜ ਚਾਰ ਰਹਿ ਜਾਂਦੇ ਉਹ ਆਪ ਹੀ ਰਹਿ ਜਾਂਦੇ ਆ, ਸੁਣਨ ਵਾਲਾ ਕੋਈ ਨਹੀਂ ਹੁੰਦਾ।
ਹੂੰ
ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਸੁਣਨ ਦੀ ਆਦਤ ਪਾਓ, ਸੁਣੋਗੇ ਤੁਹਾਨੂੰ ਕੋਈ ਨਾ ਕੋਈ ਸਮਝਣ ਦਾ ਮੌਕਾ ਮਿਲੇਗਾ, ਸਮਝਣ ਵਾਲੀ ਚੰਗੀ ਚੀਜ਼ ਲੱਭੇਗੀ।
ਹੂੰ ਜੀ ਬਿਲਕੁਲ।
ਸੁਣਾਉਣ ਨੂੰ ਸਾਰੇ ਹੀ ਹੈ, ਸੁਣਾ ਕੇ ਸਾਰੇ ਚਲੇ ਜਾਂਦੇ ਆ।
ਹੂੰ ਹੂੰ ਹੂੰ
ਔਰ ਕਿਤਾਬਾਂ 'ਚ ਬੜੀਆਂ ਲਿਖੀਆਂ ਜਾ ਰਹੀਆਂ, ਸਾਹਿਤ ਬੜਾ ਲਿਖਿਆ ਜਾ ਰਿਹਾ, ਪੜ੍ਹਨ ਵਾਲੇ ਕਿਹੜੇ ਆ?
ਹੂੰ ਪਾਠਕ ਕੋਈ ਹੈ ਨਹੀਂ।
ਸਾਨੂੰ ਪੜ੍ਹਨ ਵਾਲੇ ਪੈਦਾ ਕਰਨੇ ਪੈਣਗੇ। ਜੇ ਸਾਡੇ ਕੋਲ ਪੜ੍ਹਨ ਵਾਲੇ ਨਹੀਂ, ਸਾਡੇ ਲਿਖਣ ਦਾ ਕੋਈ ਫਾਇਦਾ ਨਹੀਂ। ਇਹ ਨਹੀਂ ਕਿ ਸਾਹਿਤ ਲਿਖਿਆ ਨਹੀਂ ਜਾ ਰਿਹਾ, ਲਿਖਿਆ ਵੀ ਜਾ ਰਿਹਾ, ਲਿਖਿਆ ਹੋਇਆ ਵੀ ਬਹੁਤ ਹੈ, ਪਰ ਸਾਡੇ ਕੋਲ ਪੜ੍ਹਨ ਵਾਲੇ ਨਹੀਂ ਹੈ।
ਹੂੰ ਜੀ।
ਜਿਵੇਂ ਪਹਿਲੇ ਗੱਲ ਕੀਤੀ ਸੀ ਕਿ ਪੰਜਾਬੀ ਦੀ ਗੱਲ ਜਿਹੜੀ ਹੈ, ਮਾਂ ਬੋਲੀ ਪੰਜਾਬੀ ਨੂੰ ਸਾਨੂੰ ਪ੍ਰਚਾਰਨ ਦਾ ਇੱਕੋ ਇੱਕ ਮਕਸਦ ਇਹ ਵੀ ਹੈ ਨਾਲ ਕਿ ਸਾਡਾ ਜਿਹੜਾ ਵਿਰਸਾ, ਸਾਡੇ ਜਿਹੜੇ ਸੱਭਿਆਚਾਰ ਹੈ, ਉਹ ਵੀ ਖਤਮ ਹੋ ਜਾਏ ਜੇ ਪੰਜਾਬੀ ਨਾ ਰਹੀ ਤਾਂ।
ਨਹੀਂ ਰਹੀ, ਬਿਲਕੁਲ।
ਉਹ ਵੀ ਪੰਜਾਬੀ ਨਾਲ ਹੀ ਜੁੜਿਆ ਹੋਇਆ, ਭਾਸ਼ਾ ਨਾਲ ਜੁੜਿਆ ਹੋਇਆ।
ਉਹ ਭਾਸ਼ਾ ਦੇ ਨਾਲ ਹੀ ਜੁੜਿਆ ਹੋਇਆ। ਜੀ।
ਔਰ ਕੋਈ ਵੀ ਮੁਲਕ ਦੇਖੋ, ਮੈਂ ਐਜ਼ ਏ ਬਿਜ਼ਨਸਮੈਨ ਬਾਹਰਲੇ ਮੁਲਕਾਂ 'ਚ ਤਕਰੀਬਨ ਆਲ ਓਵਰ ਵਰਲਡ 'ਚ ਜਾ ਚੁੱਕਿਆ, ਬੜਿਆਂ ਮੁਲਕਾਂ 'ਚ ਜਾਂਦਾ, ਇਹ ਦੇਖਦਾ ਕਿ ਉਹੀ ਮੁਲਕ ਤਰੱਕੀ ਕਰਦੇ ਆ ਜਿਹੜੇ ਆਪਣੀ ਭਾਸ਼ਾ ਦੀ ਕਦਰ ਕਰਦੇ ਆ, ਆਪਣੀ ਭਾਸ਼ਾ 'ਚ ਕੰਮ ਕਰਦੇ ਆ।
ਹੂੰ ਹੂੰ ਜੀ।
ਜਿਹੜਾ ਕਿ ਸਾਡੀ ਬਦਕਿਸਮਤੀ ਕਿ ਸਾਡੇ ਪੰਜਾਬ ਨੂੰ ਰੁਜ਼ਗਾਰ ਦੀ ਭਾਸ਼ਾ ਨਹੀਂ ਬਣਾਇਆ ਗਿਆ ਪੰਜਾਬੀ ਨੂੰ। ਜੇ ਸਾਡੇ ਪੰਜਾਬ 'ਚ ਅੱਜ ਪੰਜਾਬੀ ਰੁਜ਼ਗਾਰ ਦੀ ਭਾਸ਼ਾ ਬਣਾਈ ਜਾਵੇ, ਸਾਡੀਆਂ ਸਰਕਾਰਾਂ ਸੋਚਣ, ਤੇ ਮੇਰਾ ਖਿਆਲ ਪੰਜਾਬ 'ਚੋਂ ਇੰਨੇ ਨੌਜਵਾਨ ਨੂੰ ਬਾਹਰ ਆਉਣ ਦੀ ਲੋੜ ਵੀ ਨਾ ਪਵੇ।
ਹੂੰ ਜੀ, ਲੋੜ ਨਹੀਂ ਪੈਣੀ। ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇਹ ਨਹੀਂ ਵੀ ਸਾਡੀ ਕੋਸ਼ਿਸ਼ ਨਹੀਂ, ਕੋਸ਼ਿਸ਼ ਕਰ ਰਹੇ ਹਾਂ। ਹਾਲਾਂਕਿ ਕਈ ਵਾਰਾਂ ਲੋਕ ਕਹਿ ਦਿੰਦੇ ਆ ਕਿ ਯਾਰ ਸਤੱਤਰ ਸਾਲ ਹੋ ਗਏ ਲੋਕ ਕੋਸ਼ਿਸ਼ ਕਰ ਰਹੇ, ਕੁਛ ਨਹੀਂ ਹੋਇਆ।
ਹੂੰ
ਮੈਂ ਇੱਕੋ ਗੱਲ ਕਹਿਣਾ, ਮੈਂ ਇੱਕ ਵਾਰ ਕਿਤੇ ਜੰਗਲ 'ਚ ਅੱਗ ਲੱਗ ਗਈ ਸੀ ਨਾ, ਤੇ ਇੱਕ ਚਿੜੀ ਪਾਣੀ ਦੀ ਬੂੰਦ ਲਵੇ ਤੇ ਜਾ ਕੇ ਪਾ ਦੇਵੇ, ਚਿੜੀ ਪਾਣੀ ਦੀ ਬੂੰਦ ਲਵੇ ਜਾ ਕੇ ਪਾ ਦੇਵੇ, ਤੇ ਕਿਸੇ ਨੇ ਕਿਹਾ, ਕਹਿੰਦਾ ਤੇਰੀ ਪਾਣੀ ਦੀ ਬੂੰਦ ਨਾਲ ਕੀ ਫਰਕ ਪੈਣਾ, ਇਹ ਜੰਗਲ ਦੀ ਅੱਗ ਬੁਝਣ ਲੱਗੀ ਨਹੀਂ।
ਹੂੰ ਹਾਂ ਹੂੰ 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 ਹੂੰ
ਉਹ ਕਹਿੰਦੀ ਜੰਗਲ ਦੀ ਅੱਗ ਬੁਝੇ ਨਾ ਬੁਝੇ, ਇਹ ਮੇਰੀ ਕਹਾਣੀ ਲਿਖੀ ਜਾਏਗੀ ਕਿ ਮੈਂ ਵੀ ਅੱਗ ਬੁਝਾਉਣ 'ਚ ਆਪਣਾ ਯੋਗਦਾਨ ਜ਼ਰੂਰ ਪਾਇਆ।
ਵਾਹ ਵਾਹ।
ਸਾਡੀ ਵਿਸ਼ਵ ਪੰਜਾਬੀ ਸਭਾ ਦਾ ਸਾਡਾ ਯੋਗਦਾਨ ਹੈ। ਅਸੀਂ ਆਪਣੀ ਕੋਸ਼ਿਸ਼ ਜਾਰੀ ਰੱਖਣੀ ਹੈ। ਸਾਨੂੰ ਕਈ ਵਾਰ ਲੋਕ ਕਹਿ ਦਿੰਦੇ ਆ, ਪਰ ਸਾਡੀ ਕੋਸ਼ਿਸ਼ ਜਾਰੀ ਰਹੇਗੀ ਜਿੰਨਾ ਚਿਰ ਸਾਡੇ ਜਿੰਦੇ 'ਚ ਜਾਨ ਹੈ। ਅਸੀਂ ਮਾਂ ਬੋਲੀ ਪੰਜਾਬੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਚੌਵੀ ਘੰਟੇ ਹਾਜ਼ਰ ਰਵਾਂਗੇ, ਚਾਹੇ ਦੁਨੀਆ ਦੇ ਕਿਸੇ ਕੋਨੇ ਜਾਣਾ ਪਵੇ। ਪੰਜਾਬੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਆਪਣੇ ਕੋਲੋਂ ਪੈਸੇ ਖਰਚ ਕਰਕੇ ਮੈਂ ਜਾਵਾਂਗਾ, ਮੈਂ ਆਪਣੇ ਵੱਲੋਂ ਕਹਿ ਸਕਦਾ, ਬਾਕੀ ਮੈਨੂੰ ਕਿਸੇ ਦਾ ਪਤਾ ਨਹੀਂ ਕੋਈ ਕੀ ਕਰ ਰਿਹਾ, ਕੋਈ ਕੀ ਨਹੀਂ ਕਰ ਰਿਹਾ।
ਹੂੰ ਮਤਲਬ
ਮੈਂ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕਰਦਾ, ਨਾ ਹੀ ਸਾਨੂੰ ਲੋੜ ਹੈ। ਜਦੋਂ ਕਿਸੇ ਦੀ ਕਿੰਤੂ ਪਰੰਤੂ ਕਰਦੇ ਆ ਨਾ, ਅਸੀਂ ਆਪਣਾ ਮਕਸਦ ਭੁੱਲ ਜਾਂਦੇ ਹਾਂ।
ਬਿਲਕੁਲ ਭੁੱਲ ਜਾਂਦੇ ਹਾਂ,
ਆਪਣੇ ਮਕਸਦ ਨੂੰ ਯਾਦ ਰੱਖੋ, ਆਪਣੇ ਮਕਸਦ 'ਤੇ ਚੱਲਦੇ ਜਾਓ। ਕੋਈ ਕੀ ਕਰ ਰਿਹਾ ਸਾਨੂੰ ਦੇਖਣ ਦੀ ਲੋੜ ਨਹੀਂ ਪੈਂਦੀ।
ਲੋੜ ਨਹੀਂ। ਤੋ ਇੱਕ ਚੀਜ਼ ਤਾਂ ਕਲੀਅਰ ਹੋ ਗਈ ਕਿ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਇੱਕ ਮਹਿਲਾ ਵਿੰਗ ਬਣਾਇਆ ਹੋਇਆ, ਫਿਰ ਨੌਜਵਾਨਾਂ ਦਾ ਇੱਕ ਵਿੰਗ ਬਣਾਇਆ ਹੋਇਆ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾ ਸਕੇ।
ਹਾਂਜੀ ਹਾਂਜੀ, ਨਾਲ ਜੁੜੇ ਜਾਓ।
ਮੈਨੂੰ ਲੱਗਦਾ ਕਿ ਸ਼ਾਇਦ ਪੰਜਾਬੀ ਕਾਨਫਰੰਸ ਦਾ ਮਕਸਦ ਇੱਥੇ ਹੀ ਪੂਰਾ ਹੋ ਜਾਂਦਾ ਜਦੋਂ ਸਟਾਰਟਿੰਗ।
ਔਰ ਦੇਖੋ, ਜਿਹੜੀ ਇਹ ਕਾਨਫਰੰਸ ਹੋਏਗੀ, ਤੁਸੀਂ ਉੱਥੇ ਆਪ ਹਾਜ਼ਰ ਹੋਵੋਗੇ, ਤੁਸੀਂ ਦੇਖੋਗੇ ਕਿ ਅਸੀਂ ਬੱਚਿਆਂ ਦੇ ਪ੍ਰੋਗਰਾਮ ਨਾਲੋਂ ਲਿਖੇ ਹੋਏ ਆ, ਤੇ ਜਿਹੜੇ ਅਸੀਂ ਪਰਚੇ ਵੀ ਪੜ੍ਹਨ ਵਾਸਤੇ ਕਿਹਾ ਸਾਰਿਆਂ ਨੂੰ, ਚਾਹੇ ਉਹ ਜਿੱਡੇ ਮਰਜ਼ੀ ਵੱਡੇ ਵਿਦਵਾਨ ਹੈ, ਮੈਂ ਇੱਕੋ ਗੱਲ ਨੂੰ ਲਿਖ ਕੇ ਦਿੱਤੀ ਸੀ ਕਿ ਜਿਹੜੀ ਭਾਸ਼ਾ ਤੁਹਾਡੀ ਹੈ ਬਿਲਕੁਲ ਪੰਜਾਬੀ ਸਰਲ ਭਾਸ਼ਾ ਵਿੱਚ ਹੋਵੇ।
ਹੂੰ ਸਾਦੀ,
ਕਈ ਵਾਰ ਇਹੋ ਜਿਹੇ ਪਰਚੇ ਆ ਜਾਂਦੇ ਸਾਡੇ ਕੋਲ, ਸਾਨੂੰ ਨਹੀਂ ਸਮਝ ਆਉਂਦੀ, ਬੱਚਿਆਂ ਨੂੰ ਨਹੀਂ ਸਮਝ ਆਉਂਦੀ, ਉਹ ਐਡੇ ਪੜ੍ਹ ਹਾਂ ਹਾਂ ਉਹ ਇਹੋ ਜਿਹੇ ਵਰਕ ਲਫ਼ਜ਼ ਲਿਖ ਕੇ ਲੈ ਆਉਂਦੇ ਆ, ਉਹ ਸਾਡੇ ਉੱਪਰੋਂ ਲੰਘ ਜਾਂਦੇ ਆ।
ਉਹਨਾਂ ਨੂੰ ਆਪ ਨਹੀਂ ਸਮਝ ਆਉਂਦੀ ਹੁੰਦੀ, ਜਿਹੜਾ ਜਿਹੜਾ ਪੜ੍ਹ ਰਿਹਾ ਹੁੰਦਾ ਉਹਨੂੰ ਵੀ ਸਮਝ ਨਹੀਂ ਆ ਰਹੀ ਹੁੰਦੀ। ਹੂੰ ਹੂੰ
ਇਸ ਕਰਕੇ ਸਾਡੀ ਪਹਿਲੀ ਇਹ ਸ਼ਰਤ ਸੀ ਕਿ ਪਰਚੇ ਪਹਿਲੋਂ ਸਾਨੂੰ ਭੇਜੋ, ਅਸੀਂ ਪਰਚਾ ਪੜ੍ਹ ਕੇ ਦੇਖਾਂਗੇ ਇਹ ਪਰਚਾ ਪੜ੍ਹਨ ਦੇ ਕਾਬਲ ਹੈ ਕਿ ਨਹੀਂ ਹੈ, ਚਾਹੇ ਜਿਹੜਾ ਮਰਜ਼ੀ ਵੱਡਾ ਵਿਦਵਾਨ ਹੈ।
ਹਾਂ,
ਇਸ ਕਰਕੇ ਅਸੀਂ ਹਾਂ ਇਸ ਕਰਕੇ ਟੀਮ ਬਣਾਈ ਹੋਈ ਹੈ, ਪਰਚੇ ਮੰਗਵਾਏ ਜਾ ਰਹੇ ਆ, ਪਰਚੇ ਪੜ੍ਹਾਂਗੇ, ਉਹ 'ਚੋਂ ਦੇਖਾਂਗੇ ਪਰਚੇ 'ਚੋਂ ਕੋਈ ਨਿਕਲਦਾ, ਕਿਸੇ ਦੀ ਪੱਲੇ ਪੈਣ ਵਾਲੀ ਚੀਜ਼ 'ਚੋਂ ਹੈ, ਉਹ ਵਿਦਵਾਨ ਪਰਚਾ ਪੜ੍ਹੇਗਾ, ਨਹੀਂ ਤਾਂ ਕਹੋ ਤੁਸੀਂ ਬੈਠੋ, ਤੁਸੀਂ ਸੁਣੋ ਔਰ ਸੁਣ ਕੇ ਦੇਖੋ ਦੂਜਾ ਪਰਚਾ ਕੀ ਪੜ੍ਹਦਾ, ਅੱਗੇ ਤੋਂ ਉਹਦੇ ਨਾਲ ਦਾ ਪਰਚਾ ਲੈ ਕੇ ਆਉਣਾ।
ਆਮ ਭਾਸ਼ਾ 'ਚ ਲਿਖਿਆ ਗਿਆ। ਹੂੰ ਹੂੰ ਜੀ ਹਾਂ, ਬਹੁਤ ਅੱਛਾ। ਸੋ ਇਹ ਵੀ ਕਥੂਰੀਆ ਸਾਹਿਬ, ਜਿਹੜੀਆਂ ਤੁਸੀਂ ਬਹੁਤ ਸਾਰੀਆਂ ਧਾਰਨਾਵਾਂ ਤੋੜੀਆਂ, ਇੱਕ ਧਾਰਨਾ ਇਹ ਵੀ ਹੈ, ਇਹ ਵੀ ਗੱਲਾਂ ਜਿਹੜੀਆਂ ਸੁਣਨ ਦੇ ਵਿੱਚ ਆਉਂਦੀਆਂ ਕਿ ਇਹ ਜਿਹੜਾ ਇਹ ਕੋਈ ਸੰਸਥਾ ਬਣਾ ਲਈ ਜਾਂ ਵਿਸ਼ਵ ਪੰਜਾਬੀ ਕਾਨਫਰੰਸ ਕਰਵਾ ਲਈ ਜਾਂ ਸੈਮੀਨਾਰਸ ਕਰਵਾ ਲਏ, ਕਵੀ ਦਰਬਾਰ ਕਰਵਾ ਲਏ, ਇਹ ਜਿਹੜੇ ਬੰਦੇ ਮੂਹਰੇ ਲੱਗੇ ਹੁੰਦੇ ਜੀ ਆਪਦੀ ਬੱਲੇ ਬੱਲੇ ਆਪਦੀ ਚੌਧਰ ਲਈ ਲੱਗੇ ਹੁੰਦੇ ਆ, ਇਹ ਇਹ ਵੀ ਗੱਲਾਂ ਬਹੁਤ ਸੁਣਨ ਨੂੰ ਮਿਲਦੀਆਂ। ਵੈਸੇ ਤਾਂ ਬਹੁਤ ਸਾਰੀਆਂ ਕਲੀਅਰ ਕਰਤੀਆਂ, ਪਰ ਤੁਸੀਂ ਇਹਦੇ ਬਾਰੇ ਕੁਝ?
ਦੇਖੋ, ਮੈਂ ਤਾਂ ਇਹੀ ਕਹਿਣਾ ਕਿ ਮੈਨੂੰ ਨਾ ਤਾਂ ਕਿਸੇ ਨਾਮ ਦੀ ਲੋੜ ਹੈ, ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਨਾਮ ਬਣਿਆ ਹੋਇਆ, ਬਿਜ਼ਨਸ ਵੱਲੋਂ ਪੈਸੇ ਦੀ ਆਪਾਂ ਨੂੰ ਲੋੜ ਹੈ ਨਹੀਂ, ਮਹਾਰਾਜ ਦਾ ਦਿੱਤਾ ਬਹੁਤ ਕੁਛ ਹੈ।
ਜੀ। ਹੂੰ
ਜੇ ਕਹੋ ਵੀ ਪੈਸੇ ਵਾਸਤੇ ਕੰਮ ਕਰਨਾ ਜਾਂ ਨਾਮ ਵਾਸਤੇ ਕੰਮ ਕਰਨਾ, ਮੈਨੂੰ ਉਹਦੇ ਵਾਸਤੇ ਕੰਮ ਕਰਨ ਦੀ ਲੋੜ ਨਹੀਂ ਸੀ, ਨਾ ਹੀ ਪੈਣੀ ਸੀ, ਨਾ ਕਦੀ ਹੈ।
ਬਿਲਕੁਲ ਠੀਕ।
ਦਿਲ 'ਚ ਜਨੂੰਨ ਹੈ ਮਾਂ ਬੋਲੀ ਪੰਜਾਬੀ ਵਾਸਤੇ।
ਹੂੰ
ਹੁਣ ਰੇਡੀਓ ਪ੍ਰੋਗਰਾਮ ਸ਼ੁਰੂ ਕੀਤਾ ਮੈਂ ਤੇਰਾਂ ਸੌ ਪੰਜਾਹ ਦੇ ਉੱਤੇ ਸਵੇਰੇ ਕਰਦਾ ਦਸ ਤੋਂ ਗਿਆਰਾਂ, ਉਹ 'ਚ ਸਿਰਫ ਮਾਂ ਬੋਲੀ ਪੰਜਾਬੀ ਦੀ ਗੱਲ ਕਰਦਾ।
ਹੂੰ ਕੀ ਬਾਤ।
ਨਹੀਂ ਤਾਂ ਲੋਕ ਦੂਜੇ ਗਾਣੇ, ਲੱਚਰ ਗਾਣੇ ਸੁਣਾਓ, ਗਾਣੇ ਲੋਕਾਂ ਨਾਲ ਜੋੜਨ ਵਾਲੀ ਗੱਲ ਹੈ। ਤੁਸੀਂ ਮੇਰਾ ਪ੍ਰੋਗਰਾਮ ਸਵੇਰੇ ਸੁਣਨਾ ਤੇਰਾਂ ਸੌ ਪੰਜਾਹ ਏ ਐਮ ਦੇ ਉੱਤੇ ਦਸ ਤੋਂ ਗਿਆਰਾਂ, ਉਹ 'ਚ ਮਾਂ ਬੋਲੀ ਪੰਜਾਬੀ ਦੀ ਗੱਲ ਹੀ ਹੋਏਗੀ, ਦੂਸਰੀ ਕੋਈ ਗੱਲ ਨਹੀਂ ਹੋਏਗੀ।
ਹੂੰ
ਕੋਸ਼ਿਸ਼ ਕਰ ਰਹੇ ਹਾਂ ਕਿ ਇਹਦਾ ਵੱਧ ਤੋਂ ਵੱਧ ਤੇਰਾਂ ਸੌ ਪੰਜਾਹ ਏ ਐਮ ਤੇ ਦਸ ਤੋਂ ਗਿਆਰਾਂ, ਉਹਦਾ ਨਾਮ ਸਭ ਰੰਗ ਹੈ, ਪਰ ਅਸੀਂ ਉਹਦੇ ਵਿੱਚ ਵੀ ਪੰਜਾਬੀ ਦੀ ਗੱਲ ਹੀ ਕਰਦੇ ਹਾਂ ਔਰ ਪੰਜਾਬ ਦੇ ਉੱਤੋਂ ਜਿਹੜੇ ਵਿਦਵਾਨ ਨਾਲ ਜੋੜਦੇ ਹਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਕਾਨਫਰੰਸ ਆਉਣਾ ਉਹਨਾਂ ਨਾਲ ਹੁਣ ਤੋਂ ਗੱਲਬਾਤ ਸ਼ੁਰੂ ਕਰ ਲੈਂਦੇ ਤਾਂ ਕਿ ਉਹਨਾਂ ਦਾ ਜਿਹੜੇ ਸਾਡੇ ਦਰਸ਼ਕ ਸਰੋਤੇ ਆ, ਦਰਸ਼ਕ ਨੇ, ਉਹਨਾਂ ਨਾਲ ਕਨੈਕਟ ਹੋ ਸਕਣ, ਤਾਂ ਕੱਲ੍ਹ ਉਹਨੇ ਗੱਲ ਨੂੰ ਸਮਝ ਆ ਸਕੇ ਕਿ ਉਹ ਕੀ ਕਹਿਣ ਲਈ ਸਾਨੂੰ ਆ ਰਹੇ ਆ, ਹੁਣ ਕੀ ਕਹਿਣਾ ਚਾਹੁੰਦੇ ਆ।
ਤੇਰਾਂ ਸੌ ਪੰਜਾਹ ਦੇ ਉੱਪਰ ਤੁਸੀਂ ਪ੍ਰੋਗਰਾਮ ਦਸ ਤੋਂ ਗਿਆਰਾਂ ਪੇਸ਼ ਕਰਦੇ ਹੋ, ਬਹੁਤ ਅੱਛਾ ਜੀ, ਕੀ ਬਾਤ। ਹੂੰ ਹਾਂ, ਕੀ ਬਹੁਤ ਅੱਛਾ।
ਅਸੀਂ ਹੁਣ ਤੋਂ ਇਹਨਾਂ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਔਰ ਇਹ ਜਿਹੜੀ ਪੰਜਾਬੀ ਕਾਨਫਰੰਸ ਹੈ, ਇੱਕ ਮੈਂ ਇਹ ਕਹਿ ਸਕਦਾ ਕਿ ਮੀਲ ਪੱਥਰ ਸਾਬਤ ਕਰੇਗੀ ਕਿ ਜੇ ਪੰਜਾਬੀ ਕਾਨਫਰੰਸ ਕਰਵਾਈ ਜਾਵੇ ਉਹਦਾ ਕੋਈ ਫਾਇਦਾ ਨਾ ਹੋਵੇ, ਉਹਦਾ ਕਰਵਾਉਣ ਦਾ ਕੋਈ ਫਾਇਦਾ ਨਹੀਂ ਹੈ।
ਹੂੰ
ਇਹ 'ਚੋਂ ਕੁਛ ਨਾ ਕੁਛ ਆਊਟਪੁੱਟ ਜ਼ਰੂਰ ਨਿਕਲਣੀ ਚਾਹੀਦੀ ਹੈ।
ਨਿਕਲਣੀ ਚਾਹੀਦੀ।
ਜੇ ਅਸੀਂ ਪੰਜਾਬ ਮੈਂ ਜਾ ਕੇ ਸਭ ਤੋਂ ਪਹਿਲਾਂ ਪੰਜਾਬੀ ਜਾਗਰੂਕਤਾ ਰੈਲੀ ਕੀਤੀ ਸੀ, ਜਿਹੜੀ ਅੱਜ ਤੱਕ ਕਿਸੇ ਨੇ ਕੀਤੀ।
ਹੂੰ
ਵਿਸ਼ਵ ਪੰਜਾਬੀ ਸਭਾ ਵੱਲੋਂ ਪੰਜ ਦਿਨ ਬੱਸ ਜਾਗਰੂਕਤਾ ਰੈਲੀ ਜਿਹੜੀ ਅੱਜ ਤੱਕ ਪੰਜਾਬ 'ਚ ਨਹੀਂ ਹੋਈ, ਔਰ ਪੰਜਾਬ 'ਚ ਉਹਦਾ ਰਿਕਾਰਡ ਸੀਗਾ ਕਿ ਪੰਜ ਦਿਨ ਅਸੀਂ ਚਾਲੀ ਸ਼ਹਿਰਾਂ 'ਚ ਹੁੰਦੇ ਹੋਏ ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ, ਸਕੂਲਾਂ ਵਿੱਚ, ਪਿੰਡਾਂ ਵਿੱਚ ਉਹਨਾਂ ਲੋਕਾਂ ਨੂੰ ਮਿਲੇ।
ਰੈਲੀ ਕੀਤੀ, ਠੀਕ ਹੈ। ਹੂੰ
ਇੰਨੇ ਇੰਨੇ ਲੋਕਾਂ ਨੇ ਸਾਨੂੰ ਉੱਥੇ ਧੰਨਵਾਦ ਕੀਤਾ, ਸਾਡਾ ਅੱਗੋਂ ਆ ਕੇ ਜੀ ਆਇਆਂ ਨੂੰ ਕਿਹਾ ਸਾਨੂੰ ਕਿ ਵਾਕਿਆ ਤੁਸੀਂ, ਅਸੀਂ ਕਿਹਾ ਸੀ ਪੰਜਾਬੀ ਬੱਸ ਜਾਗਰੂਕਤਾ ਰੈਲੀ ਵੀ ਜਾਗੋ ਪੰਜਾਬੀਓ ਜਾਗੋ, ਜੇ ਹੁਣ ਵੀ ਨਾ ਜਾਗੇ ਬਹੁਤ।
ਹੂੰ।